ਮੈਂ ਹਰਜੀਤ ਸਿੰਘ ਮਾਵੀ ਤੇ ਅਸੀਂ ਅੱਜ ਫਿਰ ਦਰਸ਼ਕਾਂ ਦੇ ਰੂਬਰੂ ਹੋ ਰਹੇ ਹਾਂ ਮਨੁੱਖੀ ਸਿਹਤ ਨਾਲ ਜੁੜਿਆ ਮੁੱਦਾ ਲੈ ਕੇ ਨਿਰੋਗੀ ਕਾਇਆ, ਜਿਹਦੇ ਵਿੱਚ ਪਿਛਲੇ ਐਪੀਸੋਡ ਦੇ ਵਿੱਚ ਸਾਡੇ ਨਾਲ ਡਾ ਸੁਖਬੀਰ ਸਿੰਘ ਹੋਣੀ ਮੌਜੂਦ ਸੀਗੇ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਦਿੱਤੀ ਆ, ਅੰਮ੍ਰਿਤ ਵੇਲੇ ਉੱਠਣ ਦੀ ਗੱਲ ਕੀਤੀ ਆ, ਗੁਰਬਾਣੀ ਪੜ੍ਹਨ ਦੀ ਗੱਲ ਕੀਤੀ ਆ, ਜਿਹਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ, ਬਿਮਾਰੀਆਂ ਨਹੀਂ ਲੱਗਦੀਆਂ। ਤੇ ਅੱਜ ਅਸੀਂ ਫਿਰ ਜਾਣਨਾ ਚਾਹਾਂਗੇ, ਡਾਕਟਰ ਸਾਹਿਬ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬੜਾ ਬੜਾ ਸਵਾਗਤ ਹੈ ਜੀ। ਤੇ ਪਿਛਲੀ ਵਾਰ ਆਪਾਂ ਗੱਲਬਾਤ ਕੀਤੀ ਸੀਗੀ ਕਿ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਜਿਹਦੇ ਜੋ ਕਰਨ ਦੇ ਨਾਲ ਸਾਨੂੰ ਜਿਹੜੀਆਂ ਬਿਮਾਰੀਆਂ ਨਹੀਂ ਲੱਗਦੀਆਂ। ਤੇ ਇਹਦਾ ਸਾਨੂੰ ਅੱਜ ਕੋਈ ਸਾਇੰਟੀਫਿਕ ਕਾਰਨ ਵੀ, ਕੋਈ ਪ੍ਰਮਾਣ ਇਦਾਂ ਦਾ ਦਿਓ ਕਿ ਗੁਰਬਾਣੀ ਪੜ੍ਹਨ ਦੇ ਨਾਲ ਤੇ ਸਵੇਰੇ ਜਲਦੀ ਉੱਠਣ ਦੇ ਨਾਲ ਬਿਮਾਰੀਆਂ ਕਿਵੇਂ ਨਹੀਂ ਲੱਗਦੀਆਂ।
ਮਾਵੀ ਸਾਹਿਬ, ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਹਮੇਸ਼ਾ ਕੋਈ ਨਾ ਕੋਈ ਨਵਾਂ ਸਵਾਲ ਕਰਦੇ ਹੋ ਤੇ ਜਿਹੜਾ ਸਾਨੂੰ ਸੋਚਣਾ ਪੈਂਦਾ ਹੈ ਕਿ ਜਵਾਬ ਕੀ ਦੇਣਾ ਹੈ। ਪਰ ਗੁਰੂ ਦੀ ਕਿਰਪਾ ਹੈ ਕਿ ਅਸੀਂ Spiritual science ਨੂੰ ਮੁੱਖ ਰੱਖ ਕੇ ਕੰਮ ਕਰ ਰਹੇ ਹਾਂ ਤੇ ਉਸ ਦੇ ਵਿੱਚੋਂ ਅਸੀਂ ਜਿਹੜੀ Medical science ਹੈ ਜਾਂ ਆਯੁਰਵੈਦਿਕ Medical science ਹੈ, ਉਹਦੇ ਰਾਹੀਂ ਅਸੀਂ ਇਲਾਜ ਕਰ ਰਹੇ ਹਾਂ। ਵੈਸੇ ਇਹ ਪਹਿਲਾਂ ਅਸੀਂ ਕਰ ਹੀ ਐਵੇਂ ਰਹੇ ਹਾਂ ਜਿਵੇਂ ਤੁਸੀਂ ਪੁੱਛਦੇ ਪਏ ਹੋ।
ਓਕੇ।
Spiritual science ਤੋਂ ਅਸੀਂ ਦੇਖਦੇ ਹਾਂ ਕਿ ਕੀ ਕੀ ਗੁਰੂ ਸਾਹਿਬਾਨ ਕਹਿ ਰਹੇ ਨੇ ਔਰ ਕੀ ਇਹ ਹੁੰਦਾ। ਫਿਰ ਅਸੀਂ ਉਹਨੂੰ Medical science ਵਿੱਚ ਦੇਖਦੇ ਹਾਂ, ਆਯੁਰਵੈਦਿਕ Medical science 'ਚ ਦੇਖਦੇ ਹਾਂ ਕਿ ਇਹ ਕਿਵੇਂ ਠੀਕ ਹੁੰਦਾ ਹੈ।
ਓਕੇ।
ਇਹ ਬੜੀ ਕਮਾਲ ਦੀ ਗੱਲ ਤੁਸੀਂ ਅੱਜ ਪੁੱਛੀ ਹੈ। ਇਹ ਬਿਲਕੁਲ ਜਿਹੜਾ ਪਿਛਲੀਆਂ ਦੋ ਐਪੀਸੋਡ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ ਦਵਾਈਆਂ ਤੋਂ ਬਿਨਾਂ ਇਲਾਜ ਹੁੰਦਾ ਹੈ ਸਾਰੀਆਂ ਬਿਮਾਰੀਆਂ ਦਾ, ਔਰ ਇਹਦੇ ਵਿੱਚ ਕੁਝ ਗੱਲਾਂ ਅਸੀਂ ਤੁਹਾਡੇ ਨਾਲ ਕੀਤੀਆਂ ਨੇ ਜਿਹਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਹੈ।
ਹਾਂਜੀ।
ਅਧਿਆਤਮਿਕ ਫਾਇਦੇ ਵੀ ਦੱਸੇ ਨੇ ਔਰ ਨਾਲ ਦੀ ਨਾਲ scientific benefits of early rising ਵੀ ਅਸੀਂ ਤੁਹਾਨੂੰ ਦੱਸੇ ਨੇ।
ਦੱਸਿਆ। ਹਾਂਜੀ।
ਹੁਣ ਤੁਸੀਂ ਸਵਾਲ ਪੁੱਛਿਆ ਵੀ ਇਹ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਨੇ ਇਹ ਸਾਇੰਟੀਫਿਕ ਵੇ ਨਾਲ ਵੀ ਠੀਕ ਨੇ।
ਹਾਂਜੀ।
ਇਹ ਬਿਲਕੁਲ ਮਾਵੀ ਸਾਹਿਬ ਠੀਕ ਨੇ। ਕਿਉਂ ਠੀਕ ਨੇ? Medical science ਨੇ ਇੱਕ ਰਿਸਰਚ ਕੀਤੀ ਹੈ ਇਸ ਹਿਊਮਨ ਬਾਡੀ ਤੇ।
ਓਕੇ।
Medical science ਆਪਣੀ ਰਿਸਰਚ ਵਿੱਚ ਇਹ ਕਹਿ ਰਹੀ ਹੈ ਕਿ ਜਿਹੜਾ ਹਿਊਮਨ ਬ੍ਰੇਨ ਹੈ ਇਹ ਨਿਊਰੋ ਹਾਰਮੋਨ ਰੈਗੂਲਰਲੀ ਸਕਰੀਟ ਕਰਦਾ ਰਹਿੰਦਾ ਹੈ, ਬਣਾਉਂਦਾ ਰਹਿੰਦਾ ਹੈ ਤੇ ਸਪਲਾਈ ਕਰਦਾ ਰਹਿੰਦਾ ਹੈ।
ਰਹਿੰਦਾ ਹੈ। ਓਕੇ।
ਇਹ ਜਿਹੜੇ ਨਿਊਰੋ ਹਾਰਮੋਨਸ ਨੇ, ਇਹ ਉਸ ਵਿਅਕਤੀ ਦਾ ਨਰਵਸ ਸਿਸਟਮ ਨੂੰ ਠੀਕ ਰੱਖਦੇ ਨੇ।
ਹਾਂਜੀ। ਓਕੇ।
ਮੁੱਢਲਾ ਨਰਵਸ ਸਿਸਟਮ ਹੈ ਆਟੋਨੋਮਿਕ ਨਰਵਸ ਸਿਸਟਮ, ਫਿਰ ਹੈ ਸੈਂਟਰਲ ਨਰਵਸ ਸਿਸਟਮ, ਇੱਕ ਜਨਰਲ ਨਰਵਸ ਸਿਸਟਮ ਹੈ।
ਓਕੇ। ਓਕੇ।
ਇਹ ਸਾਰੇ ਤਾਂ ਚੱਲਦੇ ਨੇ ਜੇ ਨਿਊਰੋ ਹਾਰਮੋਨਸ ਦੀ ਸਕ੍ਰੀਸ਼ਨ ਤੇ ਸਪਲਾਈ ਰੈਗੂਲਰ ਰਹਿੰਦੀ ਹੈ।
ਓਕੇ। ਰੈਗੂਲਰ ਰਹਿੰਦੀ।
ਪਰ Medical science ਕਹਿੰਦੀ ਹੈ ਰੈਗੂਲਰ ਰਹਿੰਦੀ ਹੈ,
ਓਕੇ।
ਪਰ ਇਹ ਉਸ ਵਿਅਕਤੀ ਦਾ ਫਾਇਦਾ ਕਰਦੇ ਆ, ਉਸ ਰਿਸਰਚ ਮੁਤਾਬਕ, ਰਿਸਰਚ ਕਹਿ ਰਹੀ ਹੈ ਕਿ ਉਸ ਵਿਅਕਤੀ ਦਾ ਫਾਇਦਾ ਕਰਦੇ ਨੇ ਨਿਊਰੋ ਹਾਰਮੋਨ ਜਿਹੜਾ ਵਿਅਕਤੀ ਸ਼ਾਂਤ ਹੈ, ਜਿਹੜਾ ਵਿਅਕਤੀ ਖੁਸ਼ ਹੈ, ਜਿਹੜਾ ਵਿਅਕਤੀ ਪੋਜ਼ੀਟਿਵ ਹੈ, ਚੜ੍ਹਦੀ ਕਲਾ 'ਚ ਹੈ, ਜਿਹੜਾ ਵਿਅਕਤੀ ਭਰਮਾਂ 'ਚ ਨਹੀਂ ਪਿਆ ਹੋਇਆ।
ਓਕੇ। ਸ਼ਾਂਤ। ਓਕੇ। ਓਕੇ। ਇਹ Medical science ਦੀ ਰਿਸਰਚ ਕਹਿੰਦੀ ਹੈ।
ਰਿਸਰਚ ਕਹਿੰਦੀ ਹੈ।
ਓਕੇ।
ਹੁਣ ਇਹ ਗੱਲ ਬਹੁਤ ਕਮਾਲ ਦੀ ਹੈ।
ਹਾਂਜੀ। ਇੱਕ ਵਾਰ ਰਿਪੀਟ ਕਰ ਦਿਓ ਚਾਰੇ ਪੁਆਇੰਟ ਜੀ।
ਕੁਦਰਤ ਨੇ ਇਹ ਜਿਹੜਾ ਵਿਅਕਤੀ ਸ਼ਾਂਤ ਹੈ, ਪੀਸਫੁਲੀ ਰਹਿ ਰਿਹਾ, ਜਿਹੜਾ ਵਿਅਕਤੀ ਖੁਸ਼ ਹੈ, ਜਿਹੜਾ ਵਿਅਕਤੀ ਪੋਜ਼ੀਟਿਵ ਹੈ, ਕਿਉਂਕਿ ਅੱਜ ਕੱਲ੍ਹ ਨੈਗੇਟਿਵਿਟੀ ਬਹੁਤ ਜ਼ਿਆਦਾ ਹੈਗੀ ਹੈ, ਜਿਹੜਾ ਵਿਅਕਤੀ ਪੋਜ਼ੀਟਿਵ ਹੈ ਉਹ ਜਿਹੜਾ ਵਿਅਕਤੀ ਭਰਮਾਂ 'ਚ ਨਹੀਂ ਪਿਆ ਹੋਇਆ, ਕਿਉਂਕਿ ਅੱਜ ਕੱਲ੍ਹ ਅਸੀਂ ਭਰਮਤ ਬਹੁਤ ਹੋ ਗਏ ਹਾਂ, ਤੇ ਉਸ ਦੇ ਇਹ ਨਿਊਰੋ ਹਾਰਮੋਨ ਉਸ ਦੀ ਹੈਲਪ ਕਰਦੇ ਨੇ, ਉਸ ਦੇ ਨਰਵਸ ਸਿਸਟਮ ਨੂੰ ਚਲਾਉਂਦੇ ਨੇ, ਤੇ ਨਰਵਸ ਸਿਸਟਮ ਦੇ ਚੱਲਣ ਨਾਲ ਸਾਰੀ ਬਾਡੀ ਦੇ ਸਿਸਟਮ ਚੱਲਦੇ ਨੇ ਤੇ ਗਲੈਂਡ ਆਰਗਨ ਸਹੀ ਕੰਮ ਕਰਦੇ ਨੇ, ਬਿਮਾਰੀ ਨਹੀਂ ਹੁੰਦੀ।
ਹਾਂਜੀ। ਪੀਸਫੁਲੀ ਰਹਿ ਰਿਹਾ ਹੈ, ਖੁਸ਼ ਹੈ, ਪੋਜ਼ਿਟਿਵ ਹੈ, ਹਾਂਜੀ ਹਾਂਜੀ ਹਾਂਜੀ। ਹਾਂਜੀ। ਓਕੇ। ਓਕੇ। ਚਲਾਉਣ ਦੇ ਲਈ। ਹਾਂਜੀ। ਹਾਂਜੀ। ਨਹੀਂ ਲੱਗਦੀ।
ਪਰ ਅੱਗੇ ਬੜੀ ਅਲਾਰਮਿੰਗ ਗੱਲ ਹੈ ਇਸ ਰਿਸਰਚ ਦੇ ਵਿੱਚ।
ਓਕੇ।
ਉਹ ਕਹਿੰਦੇ ਕਿ ਜੇ ਵਿਅਕਤੀ ਅਸ਼ਾਂਤ ਹੈ, ਜੇ ਉਲਟ ਪੱਖ, ਜੇ ਵਿਅਕਤੀ ਅਸ਼ਾਂਤ ਹੈ, ਜੇ ਵਿਅਕਤੀ ਨਾ ਖੁਸ਼ ਹੈ, ਉਦਾਸ ਹੈ, ਜੇ ਵਿਅਕਤੀ ਨੈਗੇਟਿਵ ਹੈ, ਢਹਿੰਦੀ ਕਲਾ 'ਚ ਹੈ, ਜੇ ਵਿਅਕਤੀ ਭਰਮਾਂ 'ਚ ਪਿਆ ਹੋਇਆ ਨਾ, ਤੇ ਫਿਰ ਉਹਦਾ ਨੁਕਸਾਨ ਕਰਦੇ ਨੇ ਇਹੀ ਹਾਰਮੋਨ।
ਹਾਂਜੀ। ਓਕੇ, ਉਹਦਾ ਉਲਟ ਪੱਖ ਆ ਗਿਆ। ਅੱਛਾ। ਹਾਂਜੀ। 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 ਇਹੀ ਹਾਰਮੋਨਸ।
ਹੁਣ ਇਹ ਗੱਲ Medical science ਕਹਿੰਦੀ।
ਇਹ Medical science ਕਹਿੰਦੀ ਹੈ। ਓਕੇ।
ਹੁਣ Medical science ਨੇ ਰਿਸਰਚ ਬੜੀ ਕਮਾਲ ਦੀ ਕੀਤੀ
ਹਾਂਜੀ।
ਹੈ ਕੁਦਰਤ ਨੇ ਬਣਾਏ ਹੋਏ ਸਰੀਰ ਤੇ।
ਓਕੇ।
ਹੁਣ ਜੇ ਤਾਂ ਇਸ ਦੀ ਕੋਈ ਦਵਾਈ ਬਣ ਜਾਏ, ਦਵਾਈ ਹੋਵੇ ਕਿਹੜੀ ਗੱਲ ਦੀ ਕਿ ਦਵਾਈ ਲੈਣ ਨਾਲ ਵਿਅਕਤੀ ਸ਼ਾਂਤ ਹੁੰਦਾ ਹੋਵੇ, ਦਵਾਈ ਖਾਣ ਨਾਲ ਵਿਅਕਤੀ ਖੁਸ਼ ਹੁੰਦਾ ਹੋਵੇ, ਦਵਾਈ ਖਾਣ ਨਾਲ ਵਿਅਕਤੀ ਚੜ੍ਹਦੀ ਕਲਾ 'ਚ ਪੋਜ਼ੀਟਿਵ ਹੋ ਜਾਏ, ਦਵਾਈ ਖਾਣ ਨਾਲ ਭਰਮਾਂ 'ਚ ਨਾ ਪਵੇ, ਫਿਰ ਤਾਂ ਉਹ ਦਵਾਈ ਲਏਗਾ ਤਾਂ ਠੀਕ ਹੋ ਜਾਏਗਾ।
ਹਾਂਜੀ। ਜੀ। ਓਕੇ। ਹੁੰਦਾ ਹੋਵੇ, ਤੇ ਭਰਮਾਂ ਚ ਨਾ ਪਵੇ। ਅੱਛਾ ਜੀ। ਕੰਮ ਠੀਕ ਹੋ ਜਾਏਗਾ।
ਪਰ ਜਿੱਥੋਂ ਤੱਕ ਮੇਰਾ ਖਿਆਲ ਹੈ, ਮੈਂ ਇੱਕ ਡਾਕਟਰ ਦੇ ਸੈਮੀਨਾਰ ਵਿੱਚ ਇਹ ਗੱਲ ਕੀਤੀ ਤੇ ਪੁੱਛਿਆ ਸੀ ਕਿ ਕੋਈ ਐਸੀ ਮੈਡੀਸਨ ਹੈ, ਪਰ ਨਾ ਵਿੱਚ ਜਵਾਬ ਆਇਆ ਕਿ ਕੋਈ ਐਸੀ ਮੈਡੀਸਨ ਨਹੀਂ ਹੈ।
ਹਾਂਜੀ। ਹਾਂਜੀ। ਇੱਥੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕੂੰਗਾ। ਸ਼ਾਇਦ ਮੈਨੂੰ ਲੱਗਦਾ ਵੀ ਇਹ ਜਿਹੜੇ ਨਸ਼ਿਆਂ ਦੀ ਉਤਪਤੀ ਹੋ ਰਹੀ ਆ, ਇੱਦਾਂ ਦੇ ਨਸ਼ੇ ਆ ਰਹੇ ਆ, ਉਹਦੇ 'ਚ ਮੰਨ ਲਓ ਥੋੜੇ ਟਾਈਮ ਦੀ ਰਿਲੀਫ ਲੈਣ ਲਈ ਨੌਜਵਾਨ ਇੱਧਰ ਨੂੰ ਜਾ ਰਹੇ ਆ।
ਹਾਂ,
ਮੰਨ ਲਓ ਉਹਨੂੰ ਇਹ ਚੀਜ਼ ਮੰਨਦੇ ਆ ਕਿ ਉਹਦੇ 'ਚ ਬੰਦਾ ਸ਼ਾਂਤ ਹੋ ਜਾਂਦਾ ਆ, ਖੁਸ਼ ਰਹਿੰਦਾ ਆ, ਇਦਾਂ ਦੇ ਨਸ਼ੇ ਹੈ ਨਾ ਜੀ, ਮੈਨੂੰ ਲੱਗਦਾ ਸਾਈ ਹੈ ਨਾ ਜੀ।
ਹਾਂ ਹਾਂ ਬੜਾ ਬੜੀ ਸੋਹਣਾ ਕੁਐਸਚਨ ਹੈ, ਵਿੱਚੋਂ ਤੁਸੀਂ ਲਿਆ, ਬੜਾ ਕਮਾਲ ਕੀਤੀ ਹੈ।
ਹਾਂਜੀ,
ਨਸ਼ਾ ਇਸ ਗੱਲ ਦੀ ਹੀ ਉਤਪਤੀ ਹੈ।
ਇਸੇ ਗੱਲ ਦੀ
ਜੇ ਇਸ ਦੀ ਕੋਈ ਦਵਾਈ ਹੋਵੇ ਤੇ ਨਸ਼ਾ ਨਹੀਂ ਲੈਣਾ ਪਏਗਾ।
ਯੈਸ ਯੈਸ।
ਨਸ਼ਿਆਂ ਨੂੰ ਖਤਮ ਕਰਨ ਵਾਸਤੇ ਇਹ ਚਾਰ ਚੀਜ਼ਾਂ ਦੀ ਦਵਾਈ ਬਣਾਉਣੀ ਚਾਹੀਦੀ ਹੈ।
ਟੈਂਪਰੇਰੀ ਖੁਸ਼ ਰਹਿਣ ਲਈ ਬੰਦਾ ਨਸ਼ੇ ਕਰਦਾ ਹੈ, ਅਸ਼ਾਂਤ ਹੋ ਜਾਂਦਾ, ਸ਼ਾਂਤ ਹੋਣ ਲਈ ਨਸ਼ੇ ਕਰਦਾ ਹੈ।
ਇਸੇ ਕਰਕੇ ਹਾਂ, ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ।
ਹਾਂਜੀ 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 ਹਾਂਜੀ
ਨਸ਼ਿਆਂ ਦਾ ਇਲਾਜ ਇਹਦੇ ਵਿੱਚ ਹੈ। ਜੇ ਜਿਹੜੀ ਕੁਦਰਤ ਨੇ ਇਹ ਗੱਲ ਕਹੀ ਹੈ, ਨਿਊਰੋ ਹਾਰਮੋਨਸ ਦੀ ਰਿਸਰਚ ਵਿੱਚ ਆਈ ਹੈ, ਜੇ ਅਸੀਂ ਵਿਅਕਤੀ ਨੂੰ ਸ਼ਾਂਤ ਰੱਖ ਸਕੀਏ, ਖੁਸ਼ ਰੱਖ ਸਕੀਏ ਔਰ ਚੜ੍ਹਦੀ ਕਲਾ 'ਚ ਰੱਖ ਸਕੀਏ, ਭਰਮਾਂ 'ਚ ਨਾ ਪੈਣ ਦਈਏ, ਤੇ ਵਿਅਕਤੀ ਤੰਦਰੁਸਤ ਰਹੇਗਾ, ਕਿਉਂਕਿ ਨਿਊਰੋ ਹਾਰਮੋਨ ਉਹਦਾ ਨੁਕਸਾਨ ਕਰ ਰਹੇ ਨੇ, ਇਸ ਕਰਕੇ ਬਿਮਾਰ ਹੋ ਰਿਹਾ।
ਹਾਂ ਹਾਂਜੀ ਤੰਦਰੁਸਤ ਰਹੇ, ਬਿਮਾਰ ਰਹਿੰਦਾ ਹੈ।
ਪਰ ਦੂਸਰੇ ਪਾਸੇ ਅਸੀਂ ਦਾਅਵਾ ਕਰਦੇ ਹਾਂ ਕਿ ਜਿਹੜਾ ਸਵੇਰੇ ਅੰਮ੍ਰਿਤ ਵੇਲੇ ਉੱਠਦਾ, ਬਾਣੀ ਪੜ੍ਹਦਾ, ਉਹ ਠੀਕ ਹੋ ਜਾਂਦਾ।
ਹਾਂਜੀ ਯੈਸ ਯੈਸ ਅੱਛਾ
ਇਹ ਇੱਕ ਨੁਕਤਾ ਹੈ ਸਮਝਣ ਵਾਲਾ।
ਹਾਂਜੀ
ਮੈਂ ਸਾਰੇ ਦਰਸ਼ਕਾਂ ਨੂੰ ਵੀ ਅਪੀਲ ਕਰਾਂਗਾ, ਇਸ ਗੱਲ ਨੂੰ ਆਈ ਗਈ ਨਾ ਕਹਿਣ, ਨਾ ਸਮਝਣ।
ਹੂੰ
ਇਹ ਰਿਸਰਚ ਹੈ, ਇਹ ਅਨੁਭਵ ਹੈ, ਰਿਸਰਚ ਦੇ ਉੱਤੇ ਰਿਸਰਚ ਹੈ ਕਿ ਜਿਹੜੀ ਗੱਲ ਪੂਰੀ ਨਹੀਂ ਹੋ ਸਕੀ, ਪੂਰੀ ਕਿਵੇਂ ਹੋਏਗੀ।
ਹੂੰ ਯੈਸ
ਪੂਰੀ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ ਅੰਮ੍ਰਿਤ ਵੇਲੇ ਮਾਵੀ ਸਾਹਿਬ, ਤਾਂ ਫਿਰ ਅਸੀਂ ਸ਼ਾਂਤ ਹੋ ਜਾਂਦੇ ਹਾਂ, ਸ਼ਾਂਤ ਹੋ ਜਾਂਦੇ ਹਾਂ, ਇਹ ਸੱਚਾਈ ਹੈ।
ਓਕੇ, ਸ਼ਾਂਤ ਹੋ ਜਾਂਦੇ ਹਾਂ। ਸਹੀ ਗੱਲ ਹੈ, ਸੱਚੀ ਗੱਲ ਹੈ।
ਫਿਰ ਅਸੀਂ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦੇ ਹਾਂ, ਸੁੱਖ ਮਿਲਦਾ।
ਓਕੇ,
ਫਿਰ ਅਸੀਂ ਉਸ ਵਕਤ ਪੋਜ਼ਿਟਿਵ ਹੁੰਦੇ ਹਾਂ, ਕਿਉਂਕਿ ਬਾਣੀ ਹੈ ਹੀ ਪੋਜ਼ਿਟਿਵ।
ਬਿਲਕੁਲ ਪੋਜ਼ਿਟਿਵ ਕਰਦੇ, ਸਹੀ ਗੱਲ ਹੈ।
ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ।
ਡੋਲੇ, ਓਕੇ, ਬਿਲਕੁਲ ਬਿਲਕੁਲ।
ਤੇ ਬਾਣੀ ਪੜ੍ਹਨ ਵਾਲਾ ਕਿਵੇਂ ਡੋਲ ਸਕਦਾ? ਨਹੀਂ ਡੋਲ ਸਕਦਾ। ਇਸ ਕਰਕੇ ਜਿਹੜਾ ਵਿਅਕਤੀ ਸਵੇਰੇ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਿਹਾ ਹੈ ਨਾ ਗੁਰੂ ਸਾਹਿਬ ਦੇ ਕਹਿਣ ਤੇ, ਉਸ ਵਿਅਕਤੀ ਦਾ ਨਿਊਰੋ ਹਾਰਮੋਨਸ ਫਾਇਦਾ ਕਰਦੇ ਨੇ, ਪਰ ਜਿਹੜੇ ਨਹੀਂ ਮੇਰੇ ਖਿਆਲ ਕਰ ਰਹੇ ਉਹਨਾਂ ਦਾ ਨੁਕਸਾਨ ਕਰਦੇ ਨੇ।
ਯੈਸ, ਠੀਕ ਹੈ। ਨੁਕਸਾਨ ਕਰਦੇ ਆ।
ਇਸ ਕਰਕੇ ਜ਼ਿਆਦਾ ਲੋਕ ਬਿਮਾਰ ਨੇ ਮੇਰੀ ਸਮਝ ਮੁਤਾਬਕ।
ਓਕੇ।
ਤੇ ਇਸ ਕਰਕੇ ਮੈਂ ਜ਼ੋਰ ਦਿੰਦਾ, ਮੇਰੀ ਆਪਣੀ ਲਾਈਫ ਦਾ ਐਕਸਪੀਰੀਅੰਸ ਹੈ, ਮੈਂ ਜ਼ੋਰ ਦਿੰਦਾ, ਮੈਂ ਅਨੁਭਵ ਕਰਕੇ ਦੇਖਿਆ, ਮੈਂ ਸਾਰਾ ਕੁਝ ਕਰਕੇ ਦੇਖਿਆ, ਦੇਖ ਰਿਹਾ ਹਾਂ, ਇਹ ਗੱਲ ਸੱਚ ਹੈ।
ਹੂੰ ਹੂੰ ਹੂੰ
ਇਹ ਮੰਨ ਜਾਏ ਕੋਈ, ਸਮਝ ਲੈ ਕੋਈ, ਲਾਗੂ ਕਰ ਲੈ ਕੋਈ, ਆਰਾਮ ਮਿਲੇਗਾ।
ਹੂੰ ਹੂੰ ਹੂੰ
ਤੇ ਮੈਂ ਦਾਅਵਾ ਵੀ ਕਰਦਾ ਤੇ ਕਹਿਣਾ ਵੀ ਤੁਸੀਂ ਕਰਕੇ ਦੇਖ ਲਓ।
ਹੂੰ
ਮੈਂ ਆਪਣੇ ਪੇਸ਼ੈਂਟ ਸਾਰੇ ਨਹੀਂ ਕੋਈ ਗੱਲ ਕਰਦਾ, ਮੇਰੇ ਪੇਸ਼ੈਂਟ 90% ਸਵੇਰੇ ਅੰਮ੍ਰਿਤ ਵੇਲੇ ਉੱਠਣ ਲੱਗ ਜਾਂਦੇ ਨੇ, ਬਾਣੀ ਪੜ੍ਹਨ ਲੱਗ ਜਾਂਦੇ ਨੇ।
ਹੂੰ ਹੂੰ। ਅੱਛਾ, ਇਹ ਵੀ ਕਰਦੇ ਆ ਤੁਹਾਡੇ ਵਿੱਚ?
ਮੈਂ ਦੱਸਦਾ ਉਹਨਾਂ ਨੂੰ, ਇਸੇ ਤਰ੍ਹਾਂ ਹੀ ਦੱਸਦਾ।
Okay ਓਕੇ ਓਕੇ
ਤੇ ਫਿਰ ਮੇਰਾ ਲਾਈਫ ਸਟਾਈਲ ਵੀ ਦੇਖਦੇ ਹੈ, ਤਾਂ ਫਿਰ ਮੈਂ ਉਹਨਾਂ ਨੂੰ ਤੰਦਰੁਸਤ ਵੀ ਨਜ਼ਰ ਆਉਂਦਾ ਵਾਂ ਇਸ ਓਲਡ ਏਜ ਵਿੱਚ ਵੀ, ਤਾਂ ਉਹ ਪ੍ਰਭਾਵਿਤ ਹੁੰਦੇ ਨੇ।
ਓਕੇ okay ਓਕੇ ਓਕੇ.
ਤਾਂ ਉਹ ਫਿਰ ਜਦੋਂ ਜਪਦੇ ਆ ਨਾ, ਜਾਂਦੇ ਆ ਗੁਰਦੁਆਰਾ ਸਾਹਿਬ, ਸੰਗਤ ਕਰਦੇ ਆ, ਤੇ ਜਲਦੀ ਠੀਕ ਹੋ ਜਾਂਦੇ ਆ।
Mix. ਹੂੰ ਹੂੰ।
ਇਸ ਕਰਕੇ ਮੈਂ ਦਾਅਵਾ ਕਰਦਾ ਕਿ ਜਿਹੜਾ ਕਰੇਗਾ ਕਰਕੇ ਦੇਖ ਲਓ, ਜੇ ਨਾ ਹੋਇਆ ਛੱਡ ਦਿਓ, ਫਿਰ ਕੀ ਹੈ।
ਹੂੰ ਹੂੰ ਹੂੰ। ਇਹਨੂੰ ਮੰਨ ਲਿਆ ਜਾਵੇ ਕਿ ਇਹ ਤੁਹਾਡੀ ਆਪਣੀ ਰਿਸਰਚ ਹੈ, ਤੁਸੀਂ ਇਹਨੂੰ ਪਰਖ ਕੇ ਦੇਖਿਆ ਹੋਇਆ ਹੈ।
ਬਿਲਕੁਲ ਬਿਲਕੁਲ, ਮੈਂ ਬੜੀ ਦਾਅਵੇ ਨਾਲ ਕਹਿ ਰਿਹਾ।
ਹੂੰ।
ਕੁਛ ਡਾਕਟਰਸ ਵੀ ਮੇਰੀ ਗੱਲ ਮੰਨਦੇ ਹੈਗੇ ਆ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਲੇਕਿਨ ਡਾਕਟਰਸ ਮੇਰੀ ਗੱਲ ਮੰਨਦੇ ਆ।
ਅੱਛਾ ਜੀ। ਅੱਛਾ। ਨਹੀਂ, ਤੁਹਾਡੇ ਕੋਲ ਡਾਕਟਰ ਵੀ ਆ ਕੇ ਇਲਾਜ ਕਰਾਉਂਦੇ ਆ?
ਹਾਂ, ਬਹੁਤ ਸਾਰੇ ਡਾਕਟਰ ਵੀ ਇਲਾਜ ਕਰਾਉਂਦੇ ਨੇ, ਪਰ ਇੱਕ ਥੋੜ੍ਹਾ ਜਿਹਾ ਉਹਨਾਂ ਨੂੰ ਕੰਪਲੈਕਸ ਹੈ ਕਿ ਡਾਕਟਰ ਸਾਹਿਬ ਕਹਿੰਦੇ ਦੱਸਿਓ ਨਾ ਵੀ ਅਸੀਂ ਤੁਹਾਡੇ ਕੋਲ ਇਲਾਜ ਕਰਾਇਆ।
ਅੱਛਾ ਜੀ। ਹੂੰ। ਅੱਛਾ।
ਮੈਂ ਕਿਹਾ ਜੀ ਮੈਂ ਨਹੀਂ ਦੱਸਦਾ, ਤੁਸੀਂ ਠੀਕ ਹੋ ਗਏ, that's all right. ਮੇਰੇ ਕੋਲ ਰਿਕਾਰਡ ਹੈ, ਮੇਰੇ ਕੋਲ ਲਿਖਿਆ ਹੋਇਆ ਸਾਰਾ ਕੁਛ, ਉਹਨਾਂ ਨੂੰ ਬਿਮਾਰੀਆਂ ਕਿਹੜੀਆਂ ਸਨ, ਠੀਕ ਕਿਹੜਾ ਹੋਇਆ।
ਹੂੰ ਹੂੰ ਹੂੰ
ਇਸ ਕਰਕੇ ਕੋਈ ਐਸੀ ਗੱਲ ਨਹੀਂ ਹੈਗੀ, ਲੁਕੀ ਲੁਕੀ ਛਿਪੀ ਗੱਲ ਨਹੀਂ ਹੈ।
ਹੂੰ ਹੂੰ।
ਇਹ ਤਾਂ ਸਭ ਨੂੰ ਇਸ ਗੱਲ ਬਾਰੇ ਧਿਆਨ ਦੇਣਾ ਚਾਹੀਦਾ ਜੋ ਅਸੀਂ ਕਹਿ ਰਹੇ ਹਾਂ।
ਕੋਈ ਇੱਦਾਂ ਦੀ ਵੀ ਘਟਨਾ ਹੈਗੀ ਆ ਵੀ ਜਦੋਂ ਡਾਕਟਰ ਨੇ ਹੀ ਬੁਲਾਇਆ ਹੋਵੇ ਤੁਹਾਨੂੰ ਆਪਣੇ ਪੇਸ਼ੈਂਟ ਨੂੰ ਠੀਕ ਕਰਨ ਲਈ, ਉਹਦੇ ਕੋਲੋਂ ਠੀਕ ਨਾ ਹੋ ਰਿਹਾ ਹੋਵੇ ਤੇ ਤੁਸੀਂ ਉਹਨੂੰ ਜਾ ਕੇ ਠੀਕ ਕਰਿਆ ਹੋਵੇ, ਇੱਦਾਂ ਦੀ ਵੀ ਕੋਈ ਤੁਹਾਡੀ ਜ਼ਿੰਦਗੀ 'ਚ ਵਾਪਰਿਆ ਕੋਈ ਹਾਦਸਾ?
ਹਾਂ, ਬਿਲਕੁਲ ਬਿਲਕੁਲ, ਇਹ ਤਾਂ ਹੁੰਦਾ ਹੀ ਰਹਿੰਦਾ, ਕਿਉਂਕਿ ਕੁਛ ਐਸੇ ਕੇਸਜ ਹੁੰਦੇ ਨੇ ਜਿਹੜੇ ਠੀਕ ਨਹੀਂ ਹੋ ਰਹੇ ਹੁੰਦੇ, ਸਗੋਂ ਹੋਰ ਪ੍ਰੋਬਲਮ ਆਉਂਦੀ ਹੈ, ਤਾਂ ਸਾਨੂੰ ਬੁਲਾਇਆ ਜਾਂਦਾ ਰਿਹਾ, ਅਸੀਂ ਜਾਂਦੇ ਰਹੇ ਹਾਂ ਔਰ ਠੀਕ ਹੁੰਦੇ ਰਹੇ ਨੇ ਪੇਸ਼ੈਂਟ।
ਅੱਛਾ। ਅੱਛਾ ਜੀ।
ਤੇ ਹੁਣ ਵੀ ਕੋਈ ਬੁਲਾਏਗਾ, ਹੁਣ ਵੀ ਠੀਕ ਹੋ ਜਾਣਗੇ, ਕੋਈ ਐਸੀ ਗੱਲ ਨਹੀਂ ਹੈ।
ਹੂੰ।
ਇਸੇ ਤਰ੍ਹਾਂ ਇਹ ਬੜੀ ਦਾਅਵੇ ਨਾਲ ਅਸੀਂ ਗੱਲ ਕਹਿ ਰਹੇ ਹਾਂ ਭਾਈ, ਗੁਰੂ ਸਾਹਿਬਾਨ ਜੋ ਕਹਿ ਰਹੇ ਆ, Spiritual science ਜੋ ਕਹਿ ਰਹੀ ਹੈ, Medical science ਉਹਦੇ ਮੁਤਾਬਕ ਚੱਲ ਰਹੀ ਹੈ।
ਓਕੇ। ਹੂੰ
Spiritual science medical science ਮੁਤਾਬਕ ਨਹੀਂ ਚੱਲ ਰਹੀ, Medical science spiritual science ਮੁਤਾਬਕ ਚੱਲ ਰਹੀ ਹੈ।
ਹੂੰ
ਸਾਨੂੰ ਥੋੜ੍ਹਾ ਜਿਹਾ ਇੱਧਰ ਧਿਆਨ ਦੇਣਾ ਚਾਹੀਦਾ। ਪਰ ਅੱਜ ਅਸੀਂ ਜ਼ਿਆਦਾ ਸਾਇੰਸ ਦੇ ਉੱਤੇ ਡਿਪੈਂਡੈਂਟ ਹੋ ਗਏ ਹਾਂ।
ਹੂੰ ਹੂੰ
ਸਾਇੰਸ ਕੀ ਕਹਿੰਦੀ ਹੈ, ਸਾਇੰਸ ਪੂਰਾ ਨਹੀਂ ਕਹਿ ਸਕਦੀ ਜੋ Spiritual science ਕਹਿ ਰਹੀ ਹੈ।
ਹੂੰ ਹੂੰ
ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਪਾਸੇ, ਮੈਂ ਡਾਕਟਰਸ ਨੂੰ ਵੀ ਅਪੀਲ ਕਰਦਾ, ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ, ਕਹਿ ਰਹੇ ਹਾਂ, ਉਹਨਾਂ 'ਤੇ ਥੋੜ੍ਹਾ ਜਿਹਾ ਧਿਆਨ ਦੇ ਕੇ ਪ੍ਰੈਕਟੀਕਲੀ ਉਹਨਾਂ ਨੂੰ ਕਰਕੇ ਦੇਖਣ।
ਹੂੰ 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 ਹੂੰ। ਅੱਛਾ ਜੀ।
ਆ ਜਿਹੜੇ ਆਏ ਉਹਨਾਂ ਨੇ ਕਰਕੇ ਦੇਖਿਆ, ਉਹ ਰਜ਼ਾਮੰਦ ਨੇ, ਕਰਦੇ ਆ।
ਠੀਕ ਹੈ ਜੀ।
ਔਰ ਇਹ ਸੱਚਾਈ ਹੈਗੀ ਹੈ। ਇਸ ਪ੍ਰੋਗਰਾਮ ਦਾ ਤਾਂ ਹੀ ਫਾਇਦਾ ਹੈ, ਜੋ ਅਸੀਂ ਕਹਿ ਰਹੇ ਹਾਂ ਨਾ, ਉਸ ਨੂੰ ਦਰਸ਼ਕ ਸੁਣਨ, ਵਿਚਾਰਨ ਤੇ ਲਾਗੂ ਕਰਨ, ਤਾਂ ਫਾਇਦਾ ਨਾ।
ਹੂੰ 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 ਹੂੰ
ਨਿਰੋਗੀ ਕਾਇਆ ਕਿਵੇਂ ਹੋਏਗੀ?
ਹੂੰ ਹੂੰ
ਅਸੀਂ ਕਹਿ ਰਹੇ ਹਾਂ ਕਿ ਇਹ ਸਾਰੇ ਸਿਸਟਮ ਨਾਲ ਕਾਇਆ ਨਿਰੋਗੀ ਹੋ ਜਾਂਦੀ, ਦਵਾਈ ਲੈਣ ਦੀ ਕੋਈ ਲੋੜ ਨਹੀਂ, ਕਿਸੇ ਆਪਰੇਸ਼ਨ ਦੀ ਕੋਈ ਲੋੜ ਨਹੀਂ।
ਹੂੰ ਹੂੰ
ਸਾਡੇ ਤੋਂ ਸੀਰੀਅਸ ਤੋਂ ਸੀਰੀਅਸ ਪੇਸ਼ੈਂਟ ਆ ਰਹੇ ਸਾਰੀਆਂ ਬਿਮਾਰੀਆਂ ਦੇ, ਤੋ ਇਸ ਤਰ੍ਹਾਂ ਹੀ ਅਸੀਂ ਠੀਕ ਕਰ ਰਹੇ ਹਾਂ ਨਾ।
ਹੂੰ ਹੂੰ ਹੂੰ
ਹੱਥੀਂ ਕੰਮ ਵੀ ਕਰ ਰਹੇ ਹਾਂ, ਕਾਉਂਸਲਿੰਗ ਵੀ ਕਰ ਰਹੇ ਹਾਂ, ਪਰਹੇਜ਼ ਵੀ ਰਖਵਾ ਰਹੇ ਹਾਂ, ਵਾਕ ਐਂਡ ਐਕਸਰਸਾਈਜ਼ ਵੀ ਕਰਵਾ ਰਹੇ ਹਾਂ, ਫਿਰ Spiritual science ਹੈ ਉਹਨੂੰ ਲਾਗੂ ਕਰ ਰਹੇ ਹਾਂ ਮੁੱਖ ਤੌਰ 'ਤੇ, ਤੇ ਪੇਸ਼ੈਂਟ ਠੀਕ ਹੋ ਰਹੇ ਨੇ।
ਹੂੰ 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 ਹੂੰ। ਤੇ ਡਾਕਟਰ ਸਾਹਿਬ, ਇੱਕ ਹੋਰ ਵੀ ਜਿਹੜੀ ਗੱਲ ਅਕਸਰ ਹੀ ਸੁਣਨ ਨੂੰ ਮਿਲਦੀ ਹੈ ਕਿ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਪੰਜ ਚੀਜ਼ਾਂ ਹੈਗੀਆਂ ਜਿਹੜੀਆਂ ਇਨਸਾਨ ਨੂੰ ਹਰ ਵਕਤ ਘੁਣੇ ਵਾਂਗ ਖਾਈ ਜਾਂਦੀਆਂ ਨੇ। ਇਹਨਾਂ ਨੂੰ ਕਿਵੇਂ ਕੰਟਰੋਲ ਕਰਦੀ ਹੈ ਗੁਰਬਾਣੀ ਫਿਰ?
ਵੈਰੀ ਗੁੱਡ, ਬਹੁਤ ਹੀ ਵਧੀਆ ਸਵਾਲ ਹੈ। ਇਹ ਤਾਂ ਕੋਈ ਪੁੱਛਦਾ ਹੀ ਨਹੀਂ।
ਕਿ ਕਾਮ, ਕ੍ਰੋਧ, ਲੋਭ, ਹੰਕਾਰ ਕੰਟਰੋਲ ਹੋ ਸਕਦਾ ਹੈ। ਲੋਕ ਤਾਂ ਇੱਕੋ ਹੀ ਗੱਲ ਕਰ ਰਹੇ ਨੇ, ਇਹਨੂੰ ਖਤਮ ਕਰਨਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ, ਲੋਕ ਤੇ ਇਹ ਗੱਲ ਕਰ ਰਹੇ ਆ।
ਖਤਮ ਕਰਨਾ। ਓਕੇ।
ਇਹ ਗਲਤ ਗੱਲ ਹੈ, ਇਹ ਖਤਮ ਨਹੀਂ ਹੋ ਸਕਦਾ, ਇਹ ਜੀਵਨ ਹੈ।
ਓਕੇ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜੀਵਨ ਹੈ, ਪਰ ਇਹ ਵਾਹਿਗੁਰੂ ਨੇ ਇਹਦਾ ਇੱਕ ਲਿਮਟ ਰੱਖੀ ਹੋਈ ਹੈ, ਇਹਨੂੰ ਕੰਟਰੋਲ 'ਚ ਰੱਖਿਆ ਹੋਇਆ ਹੈ।
ਓਕੇ। ਓਕੇ।
ਔਰ ਇਸ ਕਰਕੇ ਜਦੋਂ ਇਹ ਕੰਟਰੋਲ 'ਚ ਰਹਿੰਦਾ ਨਾ, ਫਿਰ ਵਿਅਕਤੀ ਦਾ ਜੀਵਨ ਬੜਾ ਸੁਖੀ ਹੁੰਦਾ ਹੈ।
ਓਕੇ।
ਪਰ ਜਦੋਂ ਕਿਤੇ ਕੰਟਰੋਲ ਤੋਂ ਬਾਹਰ ਹੋ ਜਾਂਦੀਆਂ ਪੰਜੇ ਚੀਜ਼ਾਂ, ਉਦੋਂ ਵਿਅਕਤੀ ਦਾ ਜੀਵਨ ਬੜਾ ਦੁਖਦਾਈ ਹੋ ਜਾਂਦਾ, ਰੋਗੀ ਹੋ ਜਾਂਦਾ, ਅਸ਼ਾਂਤ ਹੋ ਜਾਂਦਾ, ਉਦਾਸ ਹੋ ਜਾਂਦਾ, ਜਦੋਂ ਇਹ ਅਨਕੰਟਰੋਲ ਰਹਿੰਦੀਆਂ ਨੇ।
ਦੁਖਦਾਈ ਹੋ ਜਾਂਦਾ ਹੈ, ਰੋਗੀ ਹੋ ਜਾਂਦਾ ਹੈ। ਯੈਸ। ਯੈਸ। ਜੀ।
ਮਾਵੀ ਸਾਹਿਬ, ਇਹਦੇ ਤੇ ਆਯੁਰਵੇਦਿਕ Medical science ਨੇ ਰਿਸਰਚ ਕੀਤੀ ਹੈ।
ਕਾਮ, ਕ੍ਰੋਧ, ਮੋਹ, ਹੰਕਾਰ ਤੇ।
ਹਾਂ, ਉਹ ਨਹੀਂ, ਉਹਨਾਂ ਨੇ ਆਪਣੇ ਢੰਗ ਨਾਲ ਕੀਤੀ।
ਓਕੇ।
ਉਹ ਕਹਿੰਦੇ ਜਿਹੜਾ ਇਹ ਮਨੁੱਖੀ ਸਰੀਰ ਹੈ ਨਾ, ਇਹਦੇ ਵਿੱਚ ਦੋ ਤਰ੍ਹਾਂ ਦੇ ਵੇਗ ਨੇ। ਵੇਗ ਮੈਨੇ ਕੰਟੀਨਿਊਟੀ, ਵਹਾਅ, ਚੱਲਦੇ ਰਹਿਣਾ, ਜਿਵੇਂ ਹਵਾ ਚੱਲ ਰਹੀ ਹੈ, ਪਾਣੀ ਚੱਲ ਰਿਹਾ।
ਅੱਛਾ, ਵਾਹ, ਚੱਲਦੇ ਰਹਿੰਦਾ। ਯੈਸ। ਯੈਸ।
ਕਹਿੰਦੇ ਦੋ ਤਰ੍ਹਾਂ ਦੇ ਵੇਗ ਨੇ, ਇੱਕ ਮਾਨਸਿਕ ਵੇਗ ਹੈ, ਇੱਕ ਸਰੀਰਕ ਵੇਗ ਨੇ। ਦੋ ਤਰ੍ਹਾਂ ਦੇ ਇੱਕੋ ਸਰੀਰ 'ਚ।
ਓਕੇ।
ਤੇ ਉਹਨਾਂ ਨੇ ਮਾਨਸਿਕ ਵੇਗਾਂ ਦੀ ਗਿਣਤੀ 6 ਦਿੱਤੀ ਹੈ ਤੇ ਸਰੀਰਕ ਵੇਗ ਦੀ ਗਿਣਤੀ ਉਹਨਾਂ ਨੇ 13 ਦਿੱਤੀ ਹੈ।
ਓਕੇ। ਓਕੇ।
ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਓਕੇ।
ਜਿਹੜੇ 6 ਦੱਸੇ ਉਹਨਾਂ ਨੇ ਮਾਨਸਿਕ ਵੇਗ, ਉਹਦੇ ਚ ਆਇਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਈਰਖਾ।
ਈਰਖਾ।
ਆ ਪੰਜ ਤਾਂ ਗੁਰਬਾਣੀ ਵਿੱਚ ਆਏ ਨੇ, ਸਾਰੇ ਸਿੱਖਾਂ ਨੂੰ ਪਤਾ ਹੈ, ਸਾਰੇ ਲੋਕਾਂ ਨੂੰ ਪਤਾ ਹੈ, ਐਵਰੀਬਾਡੀ ਨੋਜ਼।
ਉਹਨਾਂ ਨੇ ਈਰਖਾ ਨਾਲ ਜੋੜ।
ਨਾਲ ਇੱਕ ਈਰਖਾ ਲਈ ਉਹਨਾਂ।
ਓਕੇ।
ਪਰ ਫਿਰ ਉਹਨਾਂ ਨੇ 13 ਜਿਹੜੇ ਸਰੀਰਕ ਵੇਗ ਦੱਸੇ ਨੇ, ਉਹਨਾਂ ਨੇ ਦੱਸੇ ਨੇ ਭੁੱਖ ਦਾ ਲੱਗਦੇ ਰਹਿਣਾ, ਭੁੱਖ ਦਾ ਪੂਰੇ ਹੁੰਦਾ ਰਹਿਣਾ।
ਜੀ। ਓਕੇ। ਓਕੇ।
ਭੁੱਖ ਲੱਗੇ ਤੇ ਖਾਣਾ ਮਿਲੇ ਤਾਂ ਗੱਲ ਹੈ, ਇਹ ਵੇਗ ਚੱਲਦਾ ਰਹੇ ਤਾਂ ਠੀਕ ਹੈ, ਨਹੀਂ ਤੇ ਬਿਮਾਰ ਹੋ ਜਾਵਾਂਗੇ।
ਤੇ ਪੂਰੀ। ਹਾਂਜੀ।
ਫਿਰ ਉਹ ਕਹਿੰਦੇ ਪਿਆਸ ਲੱਗਦੀ ਰਹੇ, ਪਿਆਸ ਪੂਰੀ ਹੁੰਦੀ ਰਹੇ, ਨਹੀਂ ਤੇ ਡੀਹਾਈਡਰੇਸ਼ਨ ਹੋ ਜਾਏਗੀ,
ਪੂਰੀ ਹੁੰਦੀ ਰਹੇ, ਓਕੇ।
ਤਾਂ ਠੀਕ ਰਹਾਂਗੇ।
ਓਕੇ।
ਫਿਰ ਉਹ ਕਹਿੰਦੇ ਆ ਜੇ ਖਾਣਾ ਖਾਂਦੇ ਆ ਤਾਂ ਵੇਸਟ ਜਿਹੜੀ ਹੈ ਸਟੂਲ ਦੇ ਰੂਪ 'ਚ ਉਹ ਬਣਦੀ ਰਹਿਣੀ ਚਾਹੀਦੀ ਹੈ ਤੇ ਉਹ ਪਾਸ ਹੋਣੀ ਚਾਹੀਦੀ ਹੈ।
ਓਕੇ। ਓਕੇ।
ਜੇ ਨਹੀਂ ਹੋਏਗੀ ਫਿਰ ਵੀ ਬਿਮਾਰ ਆ।
ਪ੍ਰੋਬਲਮ ਆ ਜਾਏਗੀ।
ਕਨਸਟੀਪੇਸ਼ਨ ਹੋ ਗਈ। ਕਨਸਟੀਪੇਸ਼ਨ ਬਹੁਤ ਲੋਕਾਂ ਨੂੰ ਹੈ ਅੱਜ ਕੱਲ੍ਹ, ਬੜੀ ਵੱਡੀ ਬਿਮਾਰੀ ਹੈ, ਬਿਮਾਰੀਆਂ ਦੀ ਜੜ੍ਹ ਵੀ ਹੈ।
ਯੈਸ। ਯੈਸ। ਯੈਸ।
ਪਰ ਜੇ ਇਹ ਕਨਸਟੀਪੇਸ਼ਨ ਹੋ ਗਈ ਫਿਰ ਵੀ ਬਿਮਾਰ ਹੈ।
ਫਿਰ ਵੀ। ਤੇ ਚੌਥਾ ਆ ਗਿਆ।
ਤੇ ਅੱਗੇ ਹੈ ਪਾਣੀ ਪੀਂਦੇ ਆ ਤੇ ਉਹਦਾ ਫਿਰ ਇੱਕ ਸਿਸਟਮ ਹੈ, ਪ੍ਰੋਸੈਸ ਹੈ, ਕਿਡਨੀ ਰਾਹੀਂ ਉਹ ਪਿਸ਼ਾਬ ਬਣਨਾ, ਗੰਦਮੰਦ ਉਹਦੇ ਚ ਵੀ ਬਾਹਰ ਆਉਣਾ।
ਓਕੇ।
ਤਾਂ ਉਹ ਪਿਸ਼ਾਬ ਦਾ ਬਣਦੇ ਰਹਿਣਾ ਔਰ ਪਾਸ ਹੁੰਦੇ ਰਹਿਣਾ।
ਹੋਣਾ।
ਜੇ ਨਹੀਂ ਬਣੇਗਾ ਤਾਂ ਵੀ ਪ੍ਰੋਬਲਮ ਹੈ, ਜੇ ਪਾਸ ਨਹੀਂ ਹੋਗਾ ਤਾਂ ਵੀ ਪ੍ਰੋਬਲਮ।
ਤਾਂ ਵੀ ਪ੍ਰੋਬਲਮ।
ਜਦੋਂ ਅਸੀਂ ਖਾਣਾ ਖਾਂਦੇ ਹਾਂ ਨਾ ਮਾਵੀ ਸਾਹਿਬ, ਥੋੜਾ ਤੁਹਾਨੂੰ ਯਾਦ ਆ ਜਾਏਗਾ ਕਿ ਉਦੋਂ ਖਾਣਾ ਖਾਣ ਤੋਂ ਬਾਅਦ ਖਾਂਦਿਆਂ ਖਾਂਦੇ ਸਾਨੂੰ ਡਕਾਰ ਆ ਜਾਂਦਾ। ਇਹਦੇ ਦੋ ਮੀਨਿੰਗ ਹੈ।
ਅੱਛਾ ਜੀ।
ਇੱਕ ਮੀਨਿੰਗ ਇਹ ਹੈ ਕਿ ਤੁਹਾਡਾ ਪੇਟ ਭਰ ਗਿਆ, ਹੋਰ ਨਾ ਖਾਇਓ।
ਅੱਛਾ ਜੀ, ਅੱਛਾ ਜੀ।
ਇੱਥੋਂ ਤੱਕ ਠੀਕ ਹੈ।
ਅੱਛਾ ਜੀ।
ਦੂਸਰਾ ਮੀਨਿੰਗ ਇਹ ਹੈ ਕਿ ਖਾਣਾ ਤੁਹਾਡਾ ਪਚ ਗਿਆ, ਪਚਣਾ ਸ਼ੁਰੂ ਹੋ ਗਿਆ।
ਅੱਛਾ, ਜੇ ਖਾਂਦੇ ਖਾਂਦੇ ਡਕਾਰ ਓਕੇ।
ਫਿਰ ਪਚਣਾ ਸ਼ੁਰੂ ਹੋ ਗਿਆ। ਹੁਣ ਇਹ ਜੇ ਨਹੀਂ ਆਏਗਾ ਤੇ ਦੋ ਤਰ੍ਹਾਂ ਦੀ ਇੰਡੀਕੇਸ਼ਨ ਜਿਹੜੀ ਹੈ ਸਾਨੂੰ ਨਹੀਂ ਮਿਲੇਗੀ। ਇਸੇ ਤਰ੍ਹਾਂ ਖਾਣਾ ਖਾਣ ਤੋਂ ਬਾਅਦ ਨਾ ਸਾਡੇ ਪੇਟ 'ਚ ਇੱਕ ਨੈਚੁਰਲ ਗੈਸ ਬਣਦੀ ਹੈ, ਹਰ ਵਿਅਕਤੀ ਦੀ ਬਣਦੀ ਹੈ। ਔਰ ਉਹ ਪਾਸ ਹੋਣੀ ਚਾਹੀਦੀ, ਉਹ ਬਣਨੀ ਵੀ ਚਾਹੀਦੀ ਹੈ, ਵੀ ਹੋਣੀ ਚਾਹੀਦੀ ਹੈ।
ਪਾਸ ਓਕੇ।
ਜੇ ਬਣ ਕੇ ਪਾਸ ਨਾ ਹੋਈ ਤਾਂ ਫਿਰ ਬਿਮਾਰ ਹੋ ਗਏ,
ਫਿਰ ਪ੍ਰੋਬਲਮ ਹੋਈ।
ਇਸੇ ਤਰ੍ਹਾਂ ਅੱਜ ਜਿਵੇਂ ਮੈਂ ਹੁਣ ਗਲੇ 'ਚ ਥੁੱਕ ਲਗਾਈ ਹੈ, ਇਸੇ ਤਰ੍ਹਾਂ ਅਸੀਂ ਗਲੇ 'ਚ ਥੁੱਕ ਲਗਾਉਂਦੇ ਬਣਦਾ, ਇਹ ਸਲਾਈਵਾ ਹੈ, ਬਣਦੇ ਇਹ ਗਲੇ 'ਚ ਅੰਦਰ ਜਾਂਦੀ ਰਹਿਣੀ ਚਾਹੀਦੀ, ਇਹ ਲੁਬਰੀਕੇਟਿਵ ਹੈ ਔਰ ਡਾਈਜੈਸਟਿਵ ਹੈ, ਵੈਰੀ ਮੱਚ ਡਾਈਜੈਸਟਿਵ।
ਬਣਦੀ ਰਹਿਣੀ ਚਾਹੀਦੀ ਹੈ,
ਇਸੇ ਤਰ੍ਹਾਂ ਸਾਨੂੰ ਨੀਂਦ ਆਉਂਦੀ ਰਹਿਣੀ ਚਾਹੀਦੀ। ਇਹ ਸਾਰੇ ਸਰੀਰਕ ਵੇਗ ਨੇ ਵੈਸੇ ਜਿਹੜੀ ਮੈਂ ਗੱਲ ਕਰ ਰਿਹਾ, ਜਿਹੜੇ ਰਿਸਰਚ 'ਚ ਦੱਸੇ ਗਏ।
ਓਕੇ।
ਇਹ ਨੀਂਦ ਆਉਣੀ ਚਾਹੀਦੀ, ਨੀਂਦ ਪੂਰੀ ਹੋਣੀ ਚਾਹੀਦੀ, ਤੁਸੀਂ ਦੇਖਿਆ ਹੋਣਾ ਨਾ, ਪੁਲਿਸ ਵਾਲੇ ਕ੍ਰਿਮੀਨਲ ਨੂੰ ਸੌਣ ਨਹੀਂ ਦਿੰਦੇ, ਨੀਂਦ ਪੂਰੀ ਨਹੀਂ ਹੋਣ ਦਿੱਤੀ ਤਾਂ ਤਕਲੀਫ ਹੁੰਦੀ ਹੈ।
ਪੂਰੀ ਹੁੰਦੀ ਹੋਣੀ ਚਾਹੀਦੀ ਹੈ।
ਇਸੇ ਤਰ੍ਹਾਂ ਨੀਂਦ ਆਉਂਦੀ ਨਹੀਂ ਤਾਂ ਗੋਲੀਆਂ ਲੈਣੀਆਂ ਪੈਂਦੀਆਂ, ਨੀਂਦ ਆਏਗੀ ਤਾਂ recoupment of body, building up of muscles ਹੋਣੀ ਹੈ। ਤੇ ਜੇ ਨੀਂਦ ਨਾ ਆਈ ਤਾਂ ਨਹੀਂ ਹੋਏਗੀ। ਇਹ ਵੇਗ ਚੱਲਦਾ ਰਹਿਣਾ ਚਾਹੀਦਾ। ਇਸੇ ਤਰ੍ਹਾਂ ਸਾਨੂੰ ਇੱਕ ਛਿੱਕ ਆਉਂਦੀ ਹੈ, ਕਦੀ ਕਦੀ ਅਸੀਂ ਜ਼ੋਰ ਨਾਲ ਛਿੱਕ ਮਾਰਦੇ ਹਾਂ, ਤਾਂ ਉਸ ਵਕਤ ਡਿਊਰਿੰਗ that period ਅਸੀਂ ਕੁਝ ਨਹੀਂ ਕਰ ਸਕਦੇ, ਬਿਲਕੁਲ ਸਾਡੇ ਵੱਸੋਂ ਬਾਹਰ ਹੁੰਦੀ ਗੱਲ, ਪਰ ਉਹ ਹੈ ਬੜੀ ਵਧੀਆ।
ਅੱਛਾ ਜੀ।
ਕਿਉਂਕਿ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਬਾਡੀ ਚੋਕ ਕਰ ਗਈ ਹੁੰਦੀ ਹੈ।
ਅੱਛਾ ਜੀ।
ਉਸ ਚੋਕਿੰਗ ਨੂੰ ਆਟੋਮੈਟਿਕ ਸਿਸਟਮ ਹੈ ਸਾਡੇ ਅੰਦਰ, ਉਸ ਚੋਕਿੰਗ ਨੂੰ ਠੀਕ ਕਰ ਰਿਹਾ।
ਪਰ ਛਿੱਕ ਨੂੰ ਤਾਂ ਬੜਾ ਲੋਕ ਮੰਨਦੇ ਆ ਜੀ।
ਉਹ ਪਤਾ ਨਹੀਂ ਨਾ ਵਹਿਮਾਂ ਭਰਮਾਂ 'ਚ ਪਏ ਹੋਏ ਆ, ਵਹਿਮ ਭਰਮ। ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ ਨਾ, ਵਹਿਮ ਭਰਮ ਨਹੀਂ ਰਹਿਣੇ।
ਜਿੱਦਾਂ ਅਸੀਂ ਇਹ ਵੀ ਦੇਖਿਆ ਕਈ ਵਾਰ ਬੱਸ ਜਾਂ ਗੱਡੀ ਉਹ ਇੱਕ ਤਾਂ ਚੋਕ ਹੋ ਜਾਂਦੀ ਹੈ, ਫਿਰ ਉਹ ਮਾਰਦੀ ਛਿੱਕ ਜੀ।
ਵੈਰੀ ਗੁੱਡ, ਤੁਸੀਂ ਬੜੇ ਵਾਈਜ਼ ਮੈਨ ਹੋ, ਮੈਨੂੰ ਕਹਿਣਾ ਪਏਗਾ ਇਹ ਤੁਸੀਂ ਕਮਾਲ ਕਰਤੀ ਗੱਲ। ਜਦੋਂ ਕਿਤੇ ਲੋਡਡ ਟਰੱਕ ਚੜ੍ਹਾਈ ਤੇ ਚੜ੍ਹ ਰਿਹਾ ਹੁੰਦਾ, ਉਹ ਛਿੱਕ ਮਾਰਦੇ ਤਾਂ ਡਰਾਈਵਰ ਖੁਸ਼ ਹੋ ਜਾਂਦਾ ਵੀ ਮੇਰਾ ਟਰੱਕ ਇਹ ਚੜ੍ਹਾਈ ਚੜ੍ਹ ਜਾਏਗਾ, ਚੋਕ ਨਹੀਂ ਹੋਇਆ।
ਚੋਕ ਨਹੀਂ ਹੋਇਆ, ਮਤਲਬ
ਬੜੀ ਕਮਾਲ ਦੀ ਗੱਲ ਹੈ। ਮਸ਼ੀਨਰੀ ਸਾਰੀ ਬਣੀ ਸਰੀਰ ਤੋਂ ਹੈ, ਫਿਰ ਕਿਸੇ ਦਿਨ ਗੱਲ ਕਰਾਂਗੇ। ਸਾਰੀ ਜਿਵੇਂ ਸਾਡਾ ਸਰੀਰ ਕੰਮ ਕਰਦਾ ਉਵੇਂ ਸਾਰੀ ਮਸ਼ੀਨਰੀ ਬਣੀ ਹੋਈ ਹੈ।
ਅੱਛਾ ਜੀ।
ਤਾਂ ਇਹ ਚੋਕਿੰਗ ਠੀਕ ਕਰਦੀ ਹੈ। ਇਹਨੂੰ ਇਹਦੇ 'ਚ ਨਹੀਂ ਲੈਣਾ ਚਾਹੀਦਾ ਜੀ ਇਹ ਚੰਗੀ ਗੱਲ ਨਹੀਂ, ਇਹ ਗਲਤ ਹੈ, ਵਹਿਮ ਹੈ, ਭਰਮ ਹੈ। ਤੇ ਫਿਰ ਸਾਡੇ ਨਾਲ ਖੂਨ ਬਣਦੇ ਰਹਿਣਾ ਚਾਹੀਦਾ, ਖੂਨ ਪੂਰਾ ਹੁੰਦਾ ਰਹਿਣਾ ਚਾਹੀਦਾ, ਖੂਨ ਚੱਲਦੇ ਰਹਿਣਾ ਚਾਹੀਦਾ। ਡਾਕਟਰ ਤਾਂ ਜਾਣਦੇ ਨੇ, ਹਰ ਗੱਲ ਉਹ ਖੂਨ ਤੋਂ ਲੈਂਦੇ ਆ।
ਸਾਰੇ ਟੈਸਟ ਵੀ ਖੂਨ ਤੋਂ ਹੀ ਹੋ ਰਹੇ ਨੇ।
ਬਿਲਕੁਲ ਬਿਲਕੁਲ।
ਔਰ ਜੇ ਖੂਨ ਨਹੀਂ ਹੈ, ਪੂਰਾ ਨਹੀਂ ਹੈ, ਚੱਲਦਾ ਨਹੀਂ ਹੈ, ਤਾਂ ਫਿਰ ਇਹ ਵੇਗ ਜਿਹੜਾ ਹੈ ਇਹ ਰੁਕ ਗਿਆ, ਬੜੀ ਵੱਡੀ ਪ੍ਰੋਬਲਮ ਹੈ।
ਹੂੰ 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 ਇਹ ਵੀ ਪ੍ਰੋਬਲਮ, ਇਹ ਵੀ ਰੁਕ, ਬਿਲਕੁਲ।
ਇਹਦਾ ਚੱਲਦੇ ਰਹਿਣਾ ਪੂਰਾ ਹੋਣਾ ਚਾਹੀਦਾ।
ਬਿਲਕੁਲ।
ਇਸੇ ਤਰ੍ਹਾਂ ਸਵਾਸ ਹੈ, ਪ੍ਰਾਣ ਨੇ ਸਾਡੇ, ਜ਼ਿੰਦਗੀ ਹੈ, ਜੀਵਨ ਹੈ, ਇਹ ਚੱਲਦਾ ਰਹਿਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਚੱਲਦੇ ਰਹਿਣਾ ਚਾਹੀਦਾ।
ਇਹ ਉਹ ਕਹਿੰਦੇ ਵੀ ਇਹ ਸਾਰੇ 13 ਦੇ 13 ਸਰੀਰਕ ਵੇਗ ਨੇ।
ਵੇਗ ਨਹੀਂ।
ਉਹਨਾਂ ਨੇ ਰਿਸਰਚ ਕਰਕੇ ਨਾ ਇੱਕ
ਹੂੰ। ਓਕੇ।
ਇਹ ਜਿਹੜਾ ਹੁਣ ਉਹਨਾਂ ਨੇ ਜਿਹੜਾ ਰਿਸਰਚ ਕਰਕੇ ਦੱਸਿਆ, ਇਸ ਕੁਦਰਤੀ ਸਰੀਰ ਦੇ ਵਿੱਚ ਉਹਨਾਂ ਦੱਸਿਆ, ਬੜੀ ਚੰਗੀ ਗੱਲ ਕੀਤੀ, ਬੜੀ ਮਿਹਨਤ ਕੀਤੀ ਹੈ।
ਹੂੰ
ਮੈਂ ਧੰਨਵਾਦ ਕਰਦਾ ਆਯੁਰਵੇਦ ਵਾਲਿਆਂ ਦਾ, ਇਸ ਤਰ੍ਹਾਂ ਮੈਂ Medical science ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਵੀ ਰਿਸਰਚ ਕੀਤੀ ਹੈ ਕੁਦਰਤੀ ਸਰੀਰ ਤੇ ਕੁਦਰਤੀ ਤੌਰ ਤੇ ਕੀ ਹੋ ਰਿਹਾ।
ਹੂੰ। ਜੀ ਜੀ
ਆਯੁਰਵੇਦ ਨੇ ਵੀ ਰਿਸਰਚ ਕੀਤੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਸਾਨੂੰ ਗਿਆਨ ਦਿੱਤਾ।
ਜੀ। ਬਿਲਕੁਲ।
ਅੱਗੇ ਕਹਿ ਰਹੇ ਨੇ ਵੀ ਇਹ ਠੀਕ ਕਿਵੇਂ ਰਹਿ ਸਕਣਗੇ, ਸਰੀਰਕ ਵੇਗ ਠੀਕ ਕਿਵੇਂ ਰਹਿਣਗੇ।
ਠੀਕ ਹੈ।
ਰਿਸਰਚ 'ਚ ਉਹਨਾਂ ਦੇ 'ਚ ਆਇਆ ਕਿ ਜੇਕਰ ਮਾਨਸਿਕ ਵੇਗ ਕੰਟਰੋਲ ਵਿੱਚ ਰਹਿੰਦੇ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਫਿਰ ਸਰੀਰਕ ਵੇਗ ਬਿਲਕੁਲ ਠੀਕ ਚੱਲਦੇ ਰਹਿੰਦੇ ਹਨ।
ਓਕੇ। ਹਾਂ, ਠੀਕ ਹੈ। ਮਤਲਬ ਇਹ ਛੇਆਂ ਤੇ ਹੀ ਡਿਪੈਂਡ ਕਰਦਾ, ਉਹਨਾਂ ਦੇ ਤੇ ਪੰਜ ਹੀ ਤੇ ਉਹੀ
ਉਹਨਾਂ ਤੇ 6 ਵੀ ਨਹੀਂ, 5 ਹੀ ਹੈ। 5 ਠੀਕ ਹੋ ਗਏ, ਛੇਵਾਂ ਤਾਂ ਹੁੰਦਾ ਜੇ 5 ਨਾ ਹੋਣ।
ਉਹੀ ਗੱਲ ਹੋ ਗਈ। ਉਹ ਪੰਜ, ਆਪਾਂ ਪੰਜ ਕਿਵੇਂ ਕੰਟਰੋਲ ਹੋਣਗੇ?
ਪੰਜ ਕਿਵੇਂ ਕੰਟਰੋਲ?
ਹੂੰ।
ਉਹ ਕਹਿੰਦੇ ਵੀ ਇਹ ਕੰਟਰੋਲ ਹੋਣ ਤਾਂ ਹੈ।
ਤਾਂ ਹੈ।
ਪਰ ਜਦੋਂ ਇਹ ਵੀ ਮੈਂ ਡਾਕਟਰ ਦੇ ਸੈਮੀਨਾਰ 'ਚ ਵੈਸੇ ਪੁੱਛਿਆ ਸੀ ਕਿ ਕੀ ਕੋਈ ਮੈਡੀਸਨ ਹੈ ਜਿਹੜੀ ਪੰਜਾਂ ਨੂੰ ਰੋਕੇ, ਕਾਮ ਤੇ ਕਾਮ ਵਾਸ਼ਨਾਵਾਂ।
ਹੂੰ। ਇਹਨਾਂ ਪੰਜਾਂ ਨੂੰ ਠੀਕ ਕਰ ਸਕੇ।
ਉਹ ਲੋਕੀ ਕਾਮ ਵਾਸ਼ਨਾ ਦੀ ਗੱਲ ਕਰਨੋਂ ਡਰਦੇ ਆ, ਨਹੀਂ ਡਰਨਾ ਚਾਹੀਦਾ।
ਹੂੰ।
ਇਹ ਤਾਂ ਸਾਡੀ ਨੀਡ ਹੈ, ਬੇਸਿਕ ਨੀਡ ਹੈ, ਵਿਕਾਸ ਇਹਦੇ ਨਾਲ ਹੈ, ਡਰਦੇ ਕਿਉਂ ਹੈ?
ਬਿਲਕੁਲ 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 ਬਿਲਕੁਲ।
ਵਿਅਕਤੀ ਕਾਮ ਤੇ ਕਾਮ ਵਾਸ਼ਨਾਵਾਂ ਇਹ ਕੰਟਰੋਲ ਹੋ ਜਾਣ
ਹੂੰ ਹੂੰ
ਤਾਂ ਫਿਰ ਬੜੀ ਸਭ ਤੋਂ ਪਹਿਲਾ ਨੰਬਰ ਹੈ ਇਹਦਾ ਵੈਸੇ, ਇਸ ਤੋਂ ਅੱਗੇ ਸਾਰੀਆਂ ਸ਼ੁਰੂ ਹੁੰਦੀਆਂ ਮਾਵੀ ਸਾਹਿਬ।
ਹੂੰ ਹੂੰ। ਇਹ ਖਤਮ ਨਹੀਂ ਹੋਣੀਆਂ ਚਾਹੀਦੀਆਂ, ਕੰਟਰੋਲ ਹੋਣੀਆਂ ਚਾਹੀਦੀਆਂ, ਤੁਹਾਡਾ ਕਹਿਣ ਦਾ ਭਾਵ ਹੈ।
ਨਹੀਂ, ਕੰਟਰੋਲ ਇਹ ਤਾਂ ਨੀਡ ਹੈ ਸਾਡੀ, ਇਹ ਬਾਇਓਲੋਜੀਕਲੀ ਨੀਡ ਹੈਗੀ ਹੈ।
ਹਾਂ, ਖਤਮ ਹੀ ਹੋ ਜਾਂਦੀ ਹੈ ਤੇ
ਇਹ ਤੇ ਹੋ ਗਿਆ ਖਤਮ, ਸਮਾਜ ਹੀ ਖਤਮ ਹੋ ਗਿਆ।
ਸਮਾਜ ਹੀ ਖਤਮ ਹੋ ਜਾਂਦਾ।
ਇਹ ਕੰਟਰੋਲਡ ਰਹਿਣੀਆਂ ਚਾਹੀਦੀਆਂ ਨੇ।
ਬਿਲਕੁਲ। ਕੰਟਰੋਲ ਰਹਿਣੀਆਂ ਚਾਹੀਦੀਆਂ।
ਔਰ ਕੰਟਰੋਲ ਮੈਂ ਪੁੱਛਿਆ ਕਿ ਕੋਈ ਐਸੀ ਮੈਡੀਸਨ ਹੈ ਜਿਹੜੀ ਕਾਮ ਤੇ ਕਾਮ ਵਾਸ਼ਨਾਵਾਂ ਨੂੰ ਕੰਟਰੋਲ ਕਰਦੀ ਹੋਵੇ?
ਹੂੰ। ਕੰਟਰੋਲ ਕਰਦੀ ਹੈ।
ਨਾ ਚ ਜਵਾਬ ਮਿਲਿਆ।
ਹੂੰ
ਫਿਰ ਮੈਂ ਪੁੱਛਿਆ ਕੋਈ ਕ੍ਰੋਧ ਨੂੰ ਕਰਦੀ ਹੋਵੇ?
ਹੂੰ
ਨਾ ਚ ਹੀ ਹੈ। ਜੇ ਕੋਈ ਬਣ ਗਈ ਹੋਵੇ ਤਾਂ ਮੈਨੂੰ ਦੱਸ ਦੇ, ਮੈਂ ਬੜਾ ਖੁਸ਼ ਹੋਵਾਂਗਾ।
ਹੂੰ ਹੂੰ
ਜੇ ਕੋਈ ਇਸ ਤੋਂ ਬਾਅਦ ਬਣ ਗਈ ਹੋਵੇ,
ਹੂੰ
ਦੋਨਾਂ ਨੂੰ ਮੈਂ ਕਹਿ ਰਿਹਾ, Medical science ਅੱਗੇ ਵੀ ਬੇਨਤੀ ਕਰ ਰਿਹਾ, ਆਯੁਰਵੈਦ Medical science ਅੱਗੇ ਵੀ, ਕਿ ਜੇ ਇਹਨਾਂ ਦੀ ਦਵਾਈ ਬਣ ਗਈ ਹੋਵੇ ਤਾਂ ਜ਼ਰੂਰ ਦੱਸਣਾ ਚਾਹੀਦਾ ਉਹਨਾਂ ਨੂੰ ਪਬਲਿਕਲੀ, ਤਾਂ ਕਿ ਲੋਕਾਂ ਨੂੰ ਫਾਇਦਾ ਹੋ ਜਾਏ।
ਹੂੰ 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 ਹੂੰ। ਬਿਲਕੁਲ ਜੀ।
ਫਿਰ ਮੈਂ ਪੁੱਛਿਆ ਕਿ ਲੋਭ ਨੂੰ ਕੋਈ ਕੰਟਰੋਲ ਕਰ ਸਕਦੀ ਹੈ?
ਹੂੰ
ਮਿਲੀ ਨਹੀਂ ਦਵਾਈ।
ਹੂੰ।
ਫਿਰ ਮੋਹ ਨੂੰ ਦਵਾਈ ਨਹੀਂ ਮਿਲੀ।
ਹੂੰ। ਹੂੰ।
ਫਿਰ ਹੰਕਾਰ ਨੂੰ ਨਹੀਂ ਮਿਲੀ।
ਹੂੰ। ਹੂੰ।
ਫਿਰ ਇਸ ਕਰਕੇ ਮੈਨੂੰ ਲੱਗਦਾ ਮਾਵੀ ਸਾਹਿਬ, ਰਿਸਰਚ ਹੋ ਗਈ ਲੇਕਿਨ ਦਵਾਈ ਨਹੀਂ ਬਣ ਸਕੀ, ਜਿੱਥੋਂ ਤੱਕ ਮੇਰਾ ਖਿਆਲ ਹੈ।
ਹੂੰ। ਓਕੇ।
ਪਰ ਜਦੋਂ ਅਸੀਂ Spiritual science ਨੂੰ ਦੇਖਦੇ ਹਾਂ ਤਾਂ ਮੈਨੂੰ ਦਵਾਈ ਮਿਲ ਗਈ।
ਹੂੰ। ਅੱਛਾ ਜੀ।
ਔਰ ਮੈਂ ਦੇ ਰਿਹਾ, ਮੈਂ ਵੰਡ ਰਿਹਾ।
ਅੱਛਾ ਜੀ।
ਪਿਛਲੀ ਐਪੀਸੋਡ 'ਚ ਮੈਂ ਕਿਹਾ ਸੀ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਡਿਵਾਈਨ ਨੇਮ ਮੈਡੀਸਨ ਦੇ 5 ਕੈਪਸੂਲ ਦਿੱਤੇ ਨੇ, ਸਵੇਰੇ ਇੱਕ, ਸ਼ਾਮ ਨੂੰ ਇੱਕ ਛੋਟੀ ਗੋਲੀ ਸੌਣ ਲੱਗਿਆ।
ਹੂੰ।
ਮੈਂ ਤੁਹਾਡੇ ਨਾਲ ਗੱਲ ਕੀਤੀ ਸੀ।
ਹੂੰ। Yes yes.
ਇਹ ਹੁਣ ਇਹਦੇ ਨਾਲ ਰਿਲੇਟ ਕਰਦੀ ਇਸ ਰਿਸਰਚ ਨਾਲ।
ਹੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜਿਹੜੀਆਂ 5 ਬਾਣੀਆਂ ਦਿੱਤੀਆਂ ਨੇ ਚੋਣ ਕਰਕੇ, ਔਰ ਉਹਦੇ ਨਾਲ ਹੀ ਅੰਮ੍ਰਿਤ ਵੀ ਤਿਆਰ ਹੁੰਦਾ ਹੈ, ਉਹਦੇ ਨਾਲ ਹੀ ਅੰਮ੍ਰਿਤ ਸੰਚਾਰ ਵੀ ਹੁੰਦਾ ਹੈ।
ਹੂੰ। ਹੂੰ। ਹੂੰ।
ਉਹ ਹੀ ਹਰ ਵਿਅਕਤੀ ਨੂੰ ਸਵੇਰੇ ਪੜ੍ਹਨ ਵਾਸਤੇ, ਉਚਾਰਨ ਕਰਨ ਵਾਸਤੇ, ਸੁਣਨ ਵਾਸਤੇ ਕਿਹਾ ਜਾਂਦਾ ਹੈ।
ਹੂੰ।
ਤੇ ਉਹਦੇ ਤੋਂ ਅਸੀਂ ਦੇਖਿਆ ਕਿ ਇਹ ਪੰਜੇ ਦੀਆਂ ਪੰਜੇ ਬਾਣੀਆਂ ਪੰਜੇ ਜਿਹੜੇ ਵੇਗ ਨੇ, ਮਾਨਸਿਕ ਵੇਗ ਨੇ, ਉਹਨਾਂ ਨੂੰ ਕੰਟਰੋਲ ਕਰਦੀਆਂ ਨੇ।
ਓਕੇ।
ਇਹ ਮੇਰਾ ਦਾਅਵਾ ਹੈ।
ਓਕੇ।
ਦਾਅਵਾ ਕੋਈ ਨਹੀਂ ਕਰਦਾ ਜੀ।
ਹਾਂਜੀ।
ਦਾਅਵਾ ਕੌਣ ਕਰੇਗਾ?
ਹਾਂਜੀ।
ਦਾਅਵਾ ਉਹ ਵਿਅਕਤੀ ਕਰੇਗਾ ਜਿਸ ਨੇ ਇਸ ਨੂੰ ਕਰਕੇ ਦੇਖਿਆ ਤੇ ਇਸ ਨੂੰ ਸਮਾਂ ਲੱਗਦਾ।
ਦੇਖਿਆ ਹੋਵੇ। ਹੂੰ।
ਅੱਜ ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਹਾਂ, ਇਹਨੂੰ ਕਈ ਸਾਲ ਲੱਗੇ ਨੇ ਇਸ ਗੱਲ ਨੂੰ ਦੇਖਦਿਆਂ, ਟੈਸਟ ਕਰਦਿਆਂ।
ਹੂੰ। ਓਕੇ। ਹੂੰ। ਹੂੰ।
ਅੱਜ ਵੀ ਜੇ ਕਿਸੇ ਨੂੰ ਕੋਈ ਯਕੀਨ ਨਹੀਂ ਹੈ, ਜੇ ਕੋਈ ਅੰਮ੍ਰਿਤਧਾਰੀ ਅੰਮ੍ਰਿਤ ਦਾ ਵੇਲਾ ਸੰਭਾਲ ਰਿਹਾ, ਉਹ ਅੰਮ੍ਰਿਤ ਵੇਲਾ ਛੱਡ ਕੇ ਦੇਖ ਲਏ, ਇਹ ਪੰਜੇ ਦੇ ਪੰਜੇ ਵੱਧ ਜਾਣਗੇ।
ਹੂੰ। ਓਕੇ। ਹੂੰ। ਅੱਛਾ ਜੀ।
ਕੀ ਹੋਣਗੇ?
ਵੱਧ ਜਾਣਗੇ।
ਅੱਜ ਉਹ ਮੈਨੂੰ ਯਕੀਨ ਹੈ ਕਿ ਜਿਹੜਾ ਅੰਮ੍ਰਿਤ ਵੇਲਾ ਸੰਭਾਲ ਲੇ ਉਹ ਤੰਦਰੁਸਤ ਹੈ, ਇਹ ਵੱਧ ਜਾਣਗੇ, ਉਹਦੇ ਸਰੀਰਕ ਵੇਗ ਜਿਹੜੇ ਨੂੰ ਚੱਲਣੋਂ ਬੰਦ ਹੋ ਜਾਣਗੇ, ਉਹ ਬਿਮਾਰ ਹੋ ਜਾਏਗਾ, ਮੇਰਾ ਦਾਅਵਾ।
ਹੂੰ। ਹੂੰ। ਹੂੰ।
ਪਰ ਫਿਰ ਜੇ ਉਹਨੂੰ ਪਤਾ ਲੱਗ ਜਾਏ, ਫਿਰ ਅਰਦਾਸ ਕਰੇ, ਫਿਰ ਅੰਮ੍ਰਿਤ ਵੇਲਾ ਸ਼ੁਰੂ ਕਰ ਦੇ, ਉਹ ਠੀਕ ਹੋ ਜਾਏਗਾ।
ਹੂੰ। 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 ਹੂੰ।
ਇੱਦਾਂ ਕਰਕੇ ਜੇਕਰ ਕੋਈ ਮੈਨੂੰ ਫੀਡਬੈਕ ਦੇਵੇਗਾ ਨਾ, ਮੈਂ ਖੁਸ਼ ਹੋਵਾਂਗਾ।
ਹੂੰ।
ਜਿਹੜੇ ਲੋਕ ਅੰਮ੍ਰਿਤ ਵੇਲੇ ਨਹੀਂ ਉੱਠ ਰਹੇ, ਮੈਂ ਦੋ ਰਿਸਰਚ ਦੀ ਗੱਲ ਕੀਤੀ ਨਾ, ਬਾਣੀ ਪੜ੍ਹਨੀ ਤੇ ਅੰਮ੍ਰਿਤ ਵੇਲੇ ਉੱਠਣਾ, ਜਿਹੜੇ ਨਹੀਂ ਉੱਠ ਰਹੇ ਉਹ ਉੱਠ ਕੇ ਦੇਖ ਲੈਣ, ਜੇ ਉਹਨਾਂ ਦੇ ਮਾਨਸਿਕ ਵੇਗ ਕੰਟਰੋਲ ਨਾਲ ਦੀ ਨਾਲ ਹੋ ਗਏ, ਆ ਸਰੀਰਕ ਵੇਗ ਬਿਮਾਰੀਆਂ ਠੀਕ ਹੋ ਜਾਣੀਆਂ ਨੇ।
ਹੂੰ। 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 ਹੂੰ।
ਕੀ ਹੋ ਜਾਣੇ?
ਤੇ ਡਾਕਟਰ ਸਾਹਿਬ, ਕੋਈ ਇੱਦਾਂ ਦਾ ਵੀ ਹੈਗਾ, ਕਈ ਵਿਅਕਤੀਆਂ ਦੇ ਵਿੱਚ ਜ਼ਿਆਦਾ ਆ, ਕਈਆਂ ਦੇ ਵਿੱਚ ਕਾਮ ਨਹੀਂ ਹੈਗਾ, ਹੰਕਾਰ ਵੱਧਦਾ, ਕਈਆਂ ਦੇ ਵਿੱਚ ਹੰਕਾਰ ਨਹੀਂ, ਮੋਹ ਜ਼ਿਆਦਾ ਆ, ਇੱਦਾਂ ਦਾ ਵੀ ਕੋਈ ਹੈਗਾ ਕਿ ਆਹ ਬਾਣੀ ਪੜ੍ਹਨ ਦੇ ਨਾਲ ਆਹ ਚੀਜ਼ ਕੰਟਰੋਲ ਹੁੰਦੀ ਆ, ਇਹ ਬਾਣੀ ਪੜ੍ਹਨ ਦੇ ਨਾਲ ਇਹ ਚੀਜ਼ ਕੰਟਰੋਲ ਹੁੰਦੀ ਆ?
ਤੁਸੀਂ ਮੈਨੂੰ ਲੱਗਦਾ ਕਿ Medical science ਪੜ੍ਹੀ ਹੋਈ ਹੈ, ਮੈਨੂੰ ਲੱਗਦਾ ਵੈਸੇ ਆਯੁਰਵੈਦਿਕ Medical science ਵੀ ਪੜ੍ਹੀ ਹੈ, ਤੁਹਾਨੂੰ ਲੱਗਦਾ ਹੈ ਇਹ ਸਵਾਲ ਤੁਸੀਂ ਵਿੱਚੋਂ ਜੇ ਕਰਦੇ ਪਏ ਹੋ, ਇਹ ਬਿਲਕੁਲ ਠੀਕ ਹੈਗਾ, ਪਰ ਹੁਣ ਤੁਹਾਡੇ ਕੋਲ ਟਾਈਮ ਪਤਾ ਨਹੀਂ ਕਿੰਨਾ, ਜੇ ਮੈਂ ਕਹੋ ਤੇ ਦੱਸ ਹੀ ਦਿਆਂ, ਮੈਂ ਦੱਸ ਹੀ ਦੇਵਾਂ।
ਨਹੀਂ, ਇਹ ਤੁਹਾਨੂੰ ਖੁੱਲ੍ਹ ਕੇ ਦੱਸ ਦਿਓ। ਹਾਂਜੀ।
ਇਹ ਵੀ ਮੈਂ ਕਹਾਂਗਾ ਤਜਰਬਾ ਕਰਕੇ ਦੇਖ ਲਿਆ,
ਜੀ।
ਜੇ ਕਿਸੇ ਹੋਰ ਨੇ ਤਜਰਬਾ ਕਰਨਾ ਕਰ ਲੇ।
ਜੀ।
ਮੇਰੇ ਪੇਸ਼ੈਂਟਸ ਨੇ ਵੀ ਮੈਨੂੰ ਫੀਡਬੈਕ ਦਿੱਤੀ ਹੈ ਕਿ ਜਿਹੜੇ ਸਾਨੂੰ ਐਵੇਂ ਨਹੀਂ ਗੁਰੂ ਜੀ ਨੇ ਪੰਜ ਬਾਣੀਆਂ ਦਿੱਤੀਆਂ।
ਜੀ। ਜੀ।
ਅਸੀਂ ਜਦੋਂ ਰਿਸਰਚ ਕੀਤੀ ਨਾ, ਸਾਡੇ ਕੋਲ ਪੰਜ ਪੰਜ ਦਾ ਇੱਕ ਨੁਕਤਾ ਆਇਆ ਕਿ ਪੰਜ ਕੀ ਹੈ।
ਜੀ। ਜੀ।
ਪੰਜ ਹੀ ਵੇਗ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਜੀ। ਜੀ।
ਪੰਜ ਹੀ ਬਾਣੀਆਂ ਨੇ, ਇਹਦਾ ਕੋਈ ਟਰਾਈ ਕੀਤਾ।
ਜੀ।
ਅਸੀਂ ਫਿਰ ਦੇਖਣਾ ਸ਼ੁਰੂ ਕਰ ਦਿੱਤਾ ਵੀ ਇਹਦਾ ਬਾਣੀਆਂ ਨਾਲ ਸੰਬੰਧ ਇਹਨਾਂ ਨਾਲ ਹੋ ਸਕਦਾ ਹੈ, ਇਹ ਵਿਕਾਰਾਂ ਨਾਲ।
ਜੀ। ਅੱਛਾ ਜੀ। ਅੱਛਾ ਜੀ।
ਉਹ ਅਸੀਂ ਵੇਖ ਲਿਆ ਛੱਡ ਕੇ ਤੇ ਵਿਕਾਰ ਉਤਪੰਨ ਹੋਏ ਨੇ।
ਜੀ। ਅੱਛਾ ਜੀ।
ਫਿਰ ਅਸੀਂ ਦੇਖਿਆ ਵੀ ਕੱਲਾ ਕੱਲਾ ਦਾ ਕੋਈ ਅਸਰ ਹੈ, ਵੱਧ ਘੱਟ ਨਜ਼ਰ ਆਉਂਦਾ ਜਿਵੇਂ ਤੁਸੀਂ ਕਿਹਾ।
ਜੀ। ਜੀ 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 ਜੀ।
ਇਹ ਸੱਚੀ ਗੱਲ ਹੈ।
ਅੱਛਾ ਜੀ।
ਜਿਹੜੇ ਪਹਿਲੀ ਬਾਣੀ ਹੈ ਨਾ, ਜਪਜੀ ਸਾਹਿਬ, ਇਹ ਪਹਿਲੇ ਜਿਹੜਾ ਵਿਕਾਰ ਹੈ ਕਾਮ, ਕਾਮ ਤੇ ਕਾਮ ਵਾਸ਼ਨਾ ਨੂੰ ਮੁੱਖ ਰੂਪ ਚ, ਬਾਕੀ ਨੂੰ ਅੰਸ਼ਕ ਰੂਪ ਚ।
ਜਪਜੀ ਸਾਹਿਬ। ਜੀ। ਜੀ, ਕਾਮ, ਉਹਨੂੰ ਕੰਟਰੋਲ, ਕਾਮ ਨੂੰ ਕੰਟਰੋਲ ਕਰਦੇ। ਓਕੇ ਓਕੇ।
ਜਿਹੜੀ ਦੂਸਰੀ ਬਾਣੀ ਹੈ ਜਾਪ ਸਾਹਿਬ, ਇਹ ਉਧਰ ਜਿਹੜਾ ਦੂਸਰਾ ਵਿਕਾਰ ਹੈ ਕ੍ਰੋਧ, ਉਸ ਨੂੰ ਠੀਕ ਕਰਦੀ, ਕੰਟਰੋਲ ਕਰਦੀ ਹੈ।
ਜੀ। ਜੀ। ਕ੍ਰੋਧ। ਜੀ। ਜੀ।
ਜਿਹੜੀ ਤੀਸਰੀ ਬਾਣੀ ਹੈ ਤਾ ਪ੍ਰਸਾਦ ਸਵਈਏ ਪਾਤਸ਼ਾਹੀ ਦਸਵੀਂ, ਇਹ ਤੀਸਰਾ ਵਿਕਾਰ ਜਿਹੜਾ ਲੋਭ, ਉਸ ਨੂੰ ਕੰਟਰੋਲ ਕਰਦੀ ਹੈ।
ਜੀ। ਜੀ। ਲੋਭ। ਜੀ।
ਜਿਹੜੀ ਚੌਥੀ ਬਾਣੀ ਹੈ ਚੌਪਈ ਸਾਹਿਬ, ਉੱਥੇ ਵਿਕਾਰ ਨੂੰ ਕੰਟਰੋਲ ਕਰਦੀ ਹੈ ਮੋਹ ਨੂੰ।
ਜੀ। ਮੋਹ ਨੂੰ।
ਜਿਹੜੀ ਪੰਜਵੀਂ ਬਾਣੀ ਹੈ ਆਨੰਦ ਸਾਹਿਬ, ਇਹ ਪੰਜਵੇਂ ਵਿਕਾਰ ਹੰਕਾਰ ਨੂੰ ਕੰਟਰੋਲ ਕਰਦੀ ਹੈ।
ਜੀ। ਜੀ।
ਤੇ ਜਿਹੜਾ ਪੰਜ ਬਾਣੀਆਂ ਰੋਜ਼ ਪੜ੍ਹੇਗਾ, ਅੰਮ੍ਰਿਤ ਵੇਲੇ 3 ਘੰਟੇ ਬਾਣੀ ਪੜ੍ਹੇਗਾ, ਉਹਦੇ ਪੰਜੇ ਦੇ ਪੰਜੇ ਵਿਕਾਰ ਜਿਹੜੇ ਨੇ ਇਹ ਕੰਟਰੋਲ ਹੋ ਜਾਣਗੇ, ਮਾਨਸਿਕ ਵੇਗ ਕੰਟਰੋਲ ਹੋ ਜਾਣਗੇ।
ਜੀ। ਜੀ।
ਤੇ ਜੇ ਉਹ ਕੰਟਰੋਲ ਵੇਗ ਚੱਲਦੇ ਰਹਿਣਗੇ ਤੇ ਬਿਮਾਰ ਨਹੀਂ ਹੋਏਗਾ।
ਜੀ। ਜੀ।
ਇਹੀ ਗੱਲ ਹੈ ਕਿ ਜਿਹੜੇ ਲੋਕ ਅੱਜ ਵੀ ਅੰਮ੍ਰਿਤ ਵੇਲਾ ਸੰਭਾਲ ਰਹੇ ਨੇ ਉਹ ਤੰਦਰੁਸਤ ਨੇ।
ਜੀ। ਜੀ।
ਮੈਂ ਬਹੁਤ ਸਾਰੀਆਂ ਉਦਾਹਰਨਾਂ ਦੇ ਸਕਦਾ।
ਜੀ।
97 ਸਾਲ 100 ਸਾਲ ਦੇ ਲੋਕ ਵੀ ਬਿਲਕੁਲ ਤੰਦਰੁਸਤ ਨੇ।
ਅੱਛਾ ਜੀ।
ਹਾਂ,
ਤੇ ਇਹਦਾ ਸਾਨੂੰ ਕੋਈ ਪ੍ਰਮਾਣ ਵੀ ਦਿਓਗੇ ਤੁਸੀਂ ਕਿ ਜਿੱਦਾਂ ਪੰਜਵੀਂ ਬਾਣੀ ਹੈ ਆਨੰਦ ਸਾਹਿਬ, ਵੀ ਉਹ ਹੰਕਾਰ ਨੂੰ ਕਿਉਂ ਖਤਮ ਕਰਦੀ ਹੈ?
ਇਹ ਵੈਸੇ ਮਾਵੀ ਸਾਹਿਬ, ਇਹ ਮੈਨੂੰ ਜੇ ਅਗਲੇ ਐਪੀਸੋਡ 'ਚ ਪੁੱਛੋਗੇ ਤਾਂ ਜ਼ਿਆਦਾ ਦੱਸ ਸਕਾਂਗਾ, ਕਿਉਂਕਿ ਇੰਨਾ ਕੁ ਮਸਲਾ ਨਹੀਂ ਹੈ।
ਅੱਛਾ ਜੀ, ਖੁੱਲ੍ਹ ਕੇ ਫਿਰ।
ਇਹ ਵਾਕ ਹੈ, ਠੀਕ ਹੈ।
ਠੀਕ ਹੈ।
ਇਹ ਬਾਣੀ ਜਿਵੇਂ ਤੁਸੀਂ ਜਦੋਂ ਜਦੋਂ ਪੜ੍ਹਦੇ ਆ ਨਾ, ਉਦੋਂ ਉਦੋਂ ਸਾਡੇ ਤੇ ਅਸਰ ਹੁੰਦਾ ਵੈਸੇ ਉਸੇ ਤਰ੍ਹਾਂ ਅਸਰ ਕਰਦੀ ਹੈ।
ਅੱਛਾ ਅੱਛਾ ਜੀ।
ਹਾਂ, ਇਹ ਬਿਲਕੁਲ ਸਹੀ ਗੱਲ, ਸਵਾਲ ਬਹੁਤ ਵਧੀਆ ਹੈ, ਪਰ ਆਪਾਂ ਫੇਰ ਤੇ ਰੱਖ ਲਈਏ ਤੇ ਚੰਗਾ ਹੋਏਗਾ।
ਜੀ। ਜੀ।
ਤੇ ਇਹ ਬਿਲਕੁਲ ਹੈ, ਸੱਚ ਹੈ।
ਜੀ।
ਮੈਂ ਤੁਹਾਨੂੰ ਵੀ ਅਪੀਲ ਕਰ ਰਿਹਾ, ਸਭ ਨੂੰ ਅਪੀਲ ਕਰ ਰਿਹਾ, ਇਹਨਾਂ ਗੱਲਾਂ ਨੂੰ ਐਵੇਂ ਨਾ ਸੁੱਟ ਦਿਓ, ਇਹਨਾਂ ਨੂੰ ਸੁਣੋ, ਵਿਚਾਰੋ, ਅਮਲ ਕਰਕੇ ਦੇਖੋ।
ਜੀ। ਜੀ। ਜੀ।
ਜੇ ਫਾਇਦਾ ਹੋ ਜੇ ਤਾਂ ਕਰਦੇ ਰਹੋ, ਨਾ ਹੋਏ ਤਾਂ ਛੱਡ ਦਿਓ।
ਜੀ। ਜੀ।
ਇਹ ਡਿਵਾਈਨ ਨੇ ਮੈਡੀਸਨ ਦੇ ਰਿਹਾ ਮੈਂ।
ਜੀ।
ਤੇ ਜਿਵੇਂ ਆਪਾਂ ਕਿਸੇ ਹੋਰ ਡਾਕਟਰ ਕੋਲ ਜਾਂਦੇ ਹਾਂ, ਇੱਕ ਡਾਕਟਰ ਦੀ ਦਵਾਈ ਨਾਲ ਆਰਾਮ ਨਹੀਂ ਆਉਂਦਾ, ਅਸੀਂ ਦੂਸਰੇ ਡਾਕਟਰ ਕੋਲ ਚਲੇ ਜਾਂਦੇ ਹਾਂ ਤੇ ਦਵਾਈ ਬਦਲ ਦਿੰਦਾ, ਅਸੀਂ ਦਵਾਈ ਪਹਿਲੀ ਛੱਡ ਦਿੰਦੇ ਹਾਂ, ਦੂਸਰੀ ਲੈ ਲੈਂਦੇ ਹਾਂ।
ਜੀ। ਜੀ। ਜੀ।
ਤਾਂ ਫਿਰ ਇਹ ਵੀ ਛੱਡ ਸਕਦੇ ਹਾਂ ਜੇ ਨਾ ਆਰਾਮ ਆਏ।
ਜੀ।
ਪਰ ਜਿਸ ਦਵਾਈ ਨਾਲ ਆਰਾਮ ਆ ਗਿਆ ਨਾ ਡਾਕਟਰ ਨੇ, ਤਾਂ ਮੈਨੂੰ ਬੜਾ ਯਕੀਨ ਹੈ ਪੱਕਾ ਕਿ ਜਿਹੜੇ ਵੀ ਦਰਸ਼ਕ ਆਪਣੇ ਤੁਹਾਡੇ ਜਿਹੜੇ ਨੂੰ ਦੇਖ ਰਹੇ ਨੇ, ਜਿਹੜੇ ਇਹ ਮੈਡੀਸਨ ਲੈਣ ਲੱਗ ਗਏ ਨਾ, ਫਿਰ ਵੈਦ ਮੇਰਾ ਗੁਰੂ ਗੋਬਿੰਦਾ ਜਿਹੜਾ ਨਾ, ਉਹਦੇ ਕੋਲ ਹੀ ਜਾਣਗੇ ਤੇ ਠੀਕ ਵੀ ਰਹਿਣਗੇ, ਕਦੀ ਬਿਮਾਰ ਨਹੀਂ ਹੋਣਗੇ।
ਜੀ। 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 Thank you ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਤੇ ਅੱਜ ਸਾਨੂੰ ਡਾ ਸੁਖਬੀਰ ਸਿੰਘ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ Medical science ਨੇ ਵੀ ਰਿਸਰਚ ਕੀਤੀ ਹੈ, ਆਯੁਰਵੇਦ ਨੇ ਵੀ ਰਿਸਰਚ ਕੀਤੀ ਹੈ ਕਿ ਬੰਦੇ ਦੇ ਸਰੀਰ ਨੂੰ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਕਿਉਂ ਲੱਗਦੀਆਂ ਨੇ। ਤਾਂ Medical science ਜਾਂ ਆਯੁਰਵੇਦ ਦੇ ਵਿੱਚ ਅੱਜ ਤੱਕ ਕੋਈ ਇਲਾਜ ਜਾਂ ਕੋਈ ਇੰਜੈਕਸ਼ਨ ਜਾਂ ਕੋਈ ਗੋਲੀ ਜਾਂ ਕੋਈ ਮੈਡੀਸਨ ਤਿਆਰ ਨਹੀਂ ਹੋਈ ਜਿਹੜੀ ਇਹਨਾਂ ਪੰਜਾਂ ਰੋਗਾਂ ਨੂੰ, ਕਾਮ, ਕ੍ਰੋਧ, ਮੋਹ, ਹੰਕਾਰ ਨੂੰ ਠੀਕ ਕਰ ਸਕੇ ਤੇ ਬੰਦਾ ਖੁਸ਼ ਰਹਿ ਸਕੇ, ਨਿਰੋਗ ਰਹਿ ਸਕੇ। ਤੇ ਗੁਰਬਾਣੀ ਜਿਹੜੀ ਹੈਗੀ ਹੈ ਇਸ ਮਸਲੇ ਦਾ ਹੱਲ ਹੈਗੀ ਆ। ਤੇ ਅਸੀਂ ਬਹੁਤ ਬਹੁਤ ਤੁਹਾਡਾ ਜੀ ਧੰਨਵਾਦ ਕਰਦੇ ਹਾਂ, ਬੜਾ ਤੁਹਾਡਾ ਕੀਮਤੀ ਟਾਈਮ ਕੱਢ ਕੇ ਤੁਸੀਂ ਅੱਜ ਜੋ ਸਾਨੂੰ ਦੱਸਿਆ, ਦਰਸ਼ਕਾਂ ਨਾਲ ਸਾਂਝਾ ਕੀਤਾ, ਉਹ ਬਹੁਤ ਅਣਮੁੱਲਾ ਆ। ਫੇਰ ਮਿਲਾਂਗੇ ਜੀ ਅਗਲੇ ਐਪੀਸੋਡ ਦੇ ਵਿੱਚ, ਤੁਹਾਡੇ ਕੋਲੋਂ ਜਾਣਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੰਜ ਬਾਣੀਆਂ ਕਿਵੇਂ ਠੀਕ ਕਰਦੀਆਂ ਨੇ।